ਜਾ ਬਹਿ ਜਾ।
ਬੈਠੀ ਬੈਠੀ।
ਹੋਰ ਠੀਕ ਠਾਕ?
ਹਾਂ ਵਧੀਆ ਵਧੀਆ, ਤੁਸੀਂ ਨਾ ਕਿੱਥੇ ਗਏ ਉਹਦੇ ਭਾਬੀ?
ਉਹ ਵੀ ਇੱਥੇ ਹੀ ਆ।
ਹਾਂ।
ਉਹ ਪੈਲੀ ਵੱਲ ਉਹਦੇ ਤੇ ਉਧਰ ਵਾ, ਉਧਰ ਹੀ ਗਈ ਆ ਮਗਰ ਹੀ ਉਹਦੇ।
ਲੱਗ ਗਿਆ ਝੋਨਾ ਝਾਨਾ?
ਝੋਨਾ ਲੱਗ ਗਿਆ, ਕੁਛ ਰਹਿ ਗਿਆ ਵਾ।
ਹੂੰ।
ਝੋਨਾ ਝਾਨਾ ਕੀ ਲਾਉਣਾ ਵਾ, ਗਰਮੀ ਬੜੀ ਆ ਤੇ।
ਗਰਮੀ ਬੜੀ ਪੈਣ ਡਈ।
ਤੇ ਤੈਨੂੰ ਪਤਾ ਹੀ ਬਾਕੀ ਇੱਕ ਬੰਬੀ ਆ, ਕਿੰਨਾ ਕੁ ਪਾਣੀ ਫਿਰੂਗਾ ਪੈਲੀਆਂ ਦੇ ਵਿੱਚ।
ਆ ਇਹ ਤਾਂ ਹੈ ਹੀ ਆ। ਬੱਤੀ ਬੁੱਤੀ ਆਈ ਜਾਂਦੀ ਆ?
ਬੱਤੀ ਦੇ ਆਉਣ ਡਈ, ਤੇਰੇ ਸਾਹਮਣੇ ਹੀ ਆ ਜੋ ਕੁਛ ਆ।
ਹੂੰ।
ਬੱਤੀ ਤੇ ਬੜੀ ਦੇਣ ਡੇ ਆ।
ਪਾਤੀਆਂ ਦਵਾਈਆਂ ਦਵਾਈਆਂ ਕਿ ਨਹੀਂ?
ਕੁਛ ਚ ਪੈ ਗਈਆਂ ਵਾ।
ਹੂੰ।
ਤੇ ਉਹ ਗਾਲਡੀਆਂ ਚ ਪੈ ਗਈਆਂ ਉਧਰ ਜਿਹੜੀਆਂ ਸੀ।
ਅੱਛਾ।
ਇੱਧਰ ਵਾਲੀਆਂ ਰਹਿੰਦੀਆਂ ਜੇ, ਖਾਦ ਖੂਦ ਲਿਆਉਣ ਵਾਲੀ ਆ, ਦਵਾਈ ਲਿਆਉਣ ਵਾਲੀ ਆ।
ਠੀਕ ਆ।
ਉਹਦੀ ਪਹਿਲਾਂ ਜਿਹੜਾ ਲੱਗਾ ਸੀ ਉਹ ਚ ਪੈ ਗਈ ਆ।
ਚਲ ਵਧੀਆ ਵਾ, ਟਾਈਮ ਨਾਲ ਚਲੋ ਸੋ।
ਹਾਂ, ਹੋਰ ਪਾਣੀ ਲਿਆਵਾਂ?
ਮੈਂ ਚਾਹ ਪੀ ਕੇ ਆਇਆ ਹਾਂ।
ਅੱਛਾ, ਚਾਹ ਪੀ ਆਇਆ ਵਾ?
ਆਹ ਚਾਹ ਪੀ ਆਇਆ।
ਇੱਥੇ ਹੋਰ ਬਣਾ ਲੈ, ਲੈ ਆਵੇ, ਆ ਗਈ ਉਹ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਜੋਤ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ?
ਤੇਲ ਚੋ ਲੈਂਦੇ ਨਹੀਂ, ਤੇਰਾ ਤਾਂ ਕਿਤੇ ਜੀ ਨਹੀਂ ਕਰਦਾ ਆਉਣ ਨੂੰ, ਕਿਤੇ ਉਦਣ ਆਇਆ ਮਿਲਣ ਆ ਗਿਆ, ਕਿਤੇ ਇੱਕ ਵਾਰ ਵਿੱਚੋਂ ਫੇਰ ਆ ਗਿਆ ਹੈ।
ਉਹ ਇਦਾਂ ਹੀ ਟਾਈਮ ਟੂਮ ਨੀ ਲੱਗਦਾ ਤੇ ਕਰਨਾ ਕੁਰਨਾ ਕੀ।
ਪਾਣੀ ਲਿਆਵਾਂ ਪਹਿਲਾਂ?
ਨਹੀਂ, ਮੈਂ ਚਾਹ ਪੀ ਕੇ ਆਇਆ ਹੁਣੇ ਹੀ।
ਅੱਛਾ, ਤੇ ਤੁਸੀਂ
ਹਾਂ।
ਮੈਂ ਵੀ ਆਖਣ ਡਿਆ।
ਕੁਰਸੀ ਤੇ ਬੈਠੇ ਆ ਤੇ ਮੁੰਡੇ ਨੂੰ ਕੁਰਸੀ ਦਿਓ, ਬਾਹਰੋਂ ਅੰਦਰੋਂ ਆਇਆ ਵਾ, ਤੁਸੀਂ ਪੇਂਡੂ ਬੰਦੇ ਆ।
ਉਹ ਫੇਕ ਗਿਆ ਭਾਰ ਫਿਰ ਵੱਡਾ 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 ਵਾ ਭਾਰ।
ਚੱਲ ਮੈਂ ਇੱਥੇ ਆਣ ਕੇ ਬਹਿ ਗਿਆ ਮੇਰੇ ਲਾਗੇ, ਮੈਂ ਚੱਲ ਕੋਈ ਨਹੀਂ।
ਚੱਲ ਆ ਜਾਓ।
ਮੁੰਡੇ ਦੀ ਸੁਣ ਲਓ ਗੱਲ, ਮੁੰਡਾ ਬੜਾ ਪਰੇਸ਼ਾਨ ਹੀ ਓ।
ਕੀ?
ਕਿਉਂਕਿ ਆਖਣ ਡਿਆ ਮੁੰਡਾ?
ਮੁੰਡਾ ਨੂੰ ਕਹਿਣ ਡਿਆ ਮੁੰਡੇ ਨੂੰ ਵੀ ਰੂੜੀ ਲਿਆ ਜਾ ਕੇ ਟਰੈਕਟਰ ਤੇ, ਉਹ ਖਪਣ ਡਿਆ, ਆਂਦਾ ਮੈਂ ਉਧਰ ਵੇਖਾਂ ਝੋਨੇ ਵੱਲ ਪਾਣੀ ਵੱਲ ਕਿ ਜਾਂ ਮੈਂ ਹੁਣ ਟਰੈਕਟਰ ਤੇ ਰੂੜੀ ਲਿਆਵਾਂ, ਮੈਂ ਨਹੀਂ ਕਿਤੇ ਜਾਣਾ।
ਚੱਲ ਅੱਛਾ ਕੋਈ ਨਹੀਂ, ਮੈਂ ਲੈ ਆਉਂਗਾ, ਕੋਈ ਲੈ ਆਵਾਂਗਾ।
ਗੱਲ ਤੇ ਭਾਰ ਚੱਲ ਨਿੱਕੀ ਜਿਹੀ ਜਿੰਦ ਵਾ, ਕੋਈ ਗੱਲ ਨਹੀਂ, ਕਰ ਲਿਆ ਕਰ ਆਪ ਵੀ ਉੱਠ ਕੇ ਕੰਮ ਕੁਮ ਕਰ।
ਉਹ ਤੇ ਮੈਂ ਕਰਦਾ ਹੀ ਆ, ਸਭ ਕੁਛ ਕਰਨ ਡਿਆ ਵਾਂ, ਕੋਈ ਗੱਲ ਨਹੀਂ। ਗੱਲ ਇਹ ਆ ਵੀ ਰਣਜੋਤ ਸਿਆਂ, ਮੁੰਡਾ ਵੀ ਕਰਕੇ ਖੁਸ਼ ਨਹੀਂ ਇੱਥੇ।
ਹੂੰ। ਅੱਛਾ।
ਤੇ ਤੇਰੇ ਵੱਲ ਹੀ ਧਿਆਨ ਹੀ ਉਹ ਹੁਣ ਵੀ ਚਾਚੇ ਨੂੰ ਕਿਹਾ ਵੀ ਮੈਨੂੰ ਬਾਹਰ ਲੈ ਜੇ, ਬਾਹਰ ਲੈ ਜੇ।
ਉਹਦਾ ਭਾ ਬਾਹਰ ਖੜਨ ਤੇ ਕੋਈ ਗੱਲ ਨਹੀਂ, ਪਰ ਇੱਕ ਗੱਲ ਹੈਗੀ ਆ ਵੀ ਬਾਹਰ ਵੀ ਹੁਣ ਕੱਖ ਨਹੀਂ, ਉੱਥੇ ਵੀ ਜਾ ਕੇ ਦਿਹਾੜੀਆਂ ਹੀ ਕਰਨੀਆਂ ਵਾ।
ਤੇ ਇੱਥੇ ਕੀ ਆ?
ਇੱਥੇ ਤੁਹਾਡੇ ਕੋਈ ਵਿੱਚ ਬੈਠਾ ਤਾਂ ਹੈਗਾ ਵਾ ਨਾ।
ਉਹ ਬੈਠਾ ਹੀ ਆ, ਕਮਾਈ ਕੋਈ ਨਹੀਂ ਨਾ। ਪੈਲੀਆਂ ਦਾ ਕੋਈ ਗੱਲ ਹੈ ਵਾ ਕਿਤੇ? ਕੀ ਬਚਦਾ ਵਾ? ਕੱਖ ਨਹੀਂ ਬਚਦਾ। ਕਿਤੇ ਲਾ ਕੇ ਵੇਖੀਏ ਹਿਸਾਬ, ਖਾਦਾਂ ਵਾਲੇ ਲੈ ਜਾਂਦੇ ਆ, ਕੋਈ ਗਡਾਈਆਂ ਵਾਲੇ ਲੈ ਜਾਂਦੇ ਆ, ਲਵਾਈ ਵਾਲੇ ਚਲ ਜਾਂਦੇ, ਕੰਬਾਈਨ ਦੀ ਵਢਾਈ ਚਲ ਜਾਂਦੀ ਤੇ ਸਾਨੂੰ ਕੀ ਬਚਦਾ?
ਉਹ ਹੂੰ।
ਕੱਖ ਚੀਕੂ।
ਇਹ ਆ ਬਾਹਰ ਵੀ ਇਦਾਂ ਹੀ ਹੁਣ ਭਾ, ਬਾਹਰ ਵੀ ਕੰਮ ਦਾ ਬੜਾ ਮੰਦਾ ਪੈ ਗਿਆ, ਬਹੁਤ ਹੀ ਜ਼ਿਆਦਾ। ਦੁਨੀਆ ਚੱਲ ਬੜੀ ਗਈ ਆ ਹੁਣ ਤੇ ਉੱਥੇ ਕੇ।
ਨਹੀਂ ਤੇ ਤੂੰ ਆਪਣੇ ਸਾਲੇ ਦੇ ਮੁੰਡਿਆਂ ਨੂੰ ਖੜਿਆ ਵਾ, ਕੀ ਗੱਲ ਉੱਥੇ ਕੰਮ ਨਹੀਂ ਆ? ਉਹ ਵੀ ਕੰਮ ਹੀ ਕਰਦੇ ਉੱਥੇ।
ਉਹ ਦਿਹਾੜੀ, ਉਹ ਵੀ ਦਿਹਾੜੀਆਂ ਲਾਉਂਦੇ, ਉਹ ਇਹਦੇ ਨਾਲ ਔਖੇ ਸਗੋਂ, ਇਹਦੇ ਸਗੋਂ ਆਪਣਾ ਵਾ ਸਗੋਂ ਸੌਖਾ ਵਾ ਇੱਥੇ।
ਲੈ ਆ ਵੇਖ ਲਓ ਰਣਜੋਤ ਦੀ ਗੱਲ,
ਆਹੋ।
ਮੈਂ ਸਭ
ਆਪਣਾ ਮੁੰਡਾ ਪੜਾਉਣ ਲਿਖਾਉਣ ਵਾਲਾ ਉੱਥੇ ਕੋਰਸ ਤੇ ਬਾਹਰ ਘਲਾਇਆ ਤੇ ਸਾਡੇ ਨੂੰ ਆਂਦਾ ਇੱਥੇ ਚੰਗਾ ਵਾ। ਐਦਾਂ ਨਹੀਂ ਕਰੀਦਾ ਹੁੰਦਾ, ਬਹੁਤ ਜਾਇਗੀ ਨਹੀਂ ਪਾਈਦੀ ਹੁੰਦੀ, ਇਹ ਵੀ ਤੇਰੇ ਭਰਾ ਦਾ ਪੁੱਤ, ਤੇਰਾ ਵੀ ਪੁੱਤ ਹੀ ਆ।
ਉਹ ਚੱਲ ਅੱਛਾ ਕੋਈ ਨਹੀਂ, ਲੈ ਜੂਗਾ, ਕੋਈ ਨਹੀਂ ਲੈ ਜੂਗਾ, ਲੈ ਜੂਗਾ।
ਤੁਸੀਂ ਤਾਂ ਖਹਿੜੇ ਪੈ ਗਏ, ਕੋਈ ਨਹੀਂ, ਜਿਹਨੂੰ ਪੜ੍ਹ ਪੁੜ ਲੈ ਦੋ, ਕਰ ਲੈਣ ਦੋ, ਲੈ ਜਾਂਗੇ ਤੁਸੀਂ। ਮੈਂ ਤਾਂ ਸਮਝਾਉਣ ਡਿਆ ਸਗੋਂ ਇੱਥੇ ਕੋਈ ਕੰਮਕਾਰ ਖੋਲ ਲੈ ਤੇ ਚੰਗੀ ਗੱਲ ਵਾ।
ਪੜ੍ਹਦਾ ਤਾਂ ਹੈਗਾ ਜਿਹੜਾ ਪੜ੍ਹਨ ਡਿਆ ਵਾ, ਰੋਲ ਦਿੱਤਾ ਵਾ ਜ਼ਿਆਦਾ ਇਹਨੇ ਪੈਲੀ ਦੇ ਵਿੱਚ ਮੁੰਡੇ ਨੂੰ।
ਆ ਦੇ ਨਾ ਇੱਥੇ ਪੈਲੀਆਂ, ਖੂਹ ਦੀ ਮਿੱਟੀ ਖੂਹ ਹੀ ਲੱਗਣ ਵਾਲੀ ਗੱਲ ਹੈ ਨਹੀਂ ਕੱਖ ਵੀ ਪੈਲੀਆਂ 'ਚ।
ਹੂੰ। ਉਹਦੇ ਰੇਟ ਰੂਟ ਬਥੇਰਾ ਫਾਇਦਾ ਉਹਦਾ।
ਉਹ ਰੇਟ ਨੂੰ ਕੀ ਕਰਨਾ ਵਾ?
ਹੂੰ।
ਕਿ ਨਿਕਲੇ ਫਸਲ ਤੇ ਤਾਂ ਵਾ ਨਾ, ਬਚਦਾ ਕੋਈ ਹੋਵੇ। ਹੁਣ ਕੋਈ ਜਿਹੜੀ
ਫਸਲ ਤੇ ਉਦੋਂ ਹੀ ਆ ਜੱਟ ਦੀ ਜਦੋਂ ਘਰ ਆਉਂਦੀ ਆ। ਅਜੇ ਫਸਲ ਆਈ ਕਿਤੇ ਵੇਖੀ ਦਾ ਵੀ ਜਹਾਜ਼ ਭਰਿਆ, ਇੰਨੀ ਫਸਲ ਐ ਕਿ ਇਹਨਾਂ ਨੇ ਕਹਿਣਾ ਬੜੀ ਹੋ ਜਾਣੀ ਫਸਲ ਐਰਕੀ ਤੇ ਲਹਿਰੇ ਬਹਿਰੇ ਹੀ ਆ, ਕੋਠੀ ਪਾ ਲੈਣੀ ਆ। ਜਦੋਂ ਨੂੰ ਫਸਲ ਘਰ ਆਉਂਦੀ ਅੱਗੋਂ ਹੀ ਮੀਂਹ ਨੇਰੀ ਗਲੇ ਆ ਜਾਂਦੇ ਆ ਤੇ ਚੱਲ ਮੇਰੇ ਭਾਈ ਆੜਤੀਏ ਦਾ ਇੰਨੀ ਹਿਸਾਬ ਕਿਤਾਬ ਪੂਰਾ ਹੁੰਦਾ।
ਐਰਕਾ ਤੇ ਕਣਕਾਂ ਦਾ ਝਾੜ ਵੀ ਕਹਿੰਦੇ ਬੜਾ ਨਿਕਲਿਆ।
ਉਹ ਗਲੇ ਗਲੇ ਪੈ ਜਾਂਦੇ ਆ, ਖਰਾਬ ਹੋ ਗਈ ਸੀ, ਇੰਨਾ ਨਹੀਂ ਕੋਈ ਕੁਛ ਵੀ ਨਿਕਲਿਆ।
ਅੱਛਾ,
ਇੰਨੀ ਰੂੜੀ ਦਵਾਈ ਆੜਤੀ ਕੋ ਚੁੱਕੀ ਆ ਰਣਜੋਤ, ਸਾਡੇ ਤਾਂ ਪੈਸੇ ਨਹੀਂ ਪੂਰੇ ਹੁੰਦੇ ਉੱਥੇ।
ਪੈਸੇ ਨਹੀਂ ਪੂਰੇ ਤੇ ਕਾਹਦਾ ਵੀ ਲੱਥਦਾ ਹੀ ਨਹੀਂ ਕਿ ਗੱਲ ਆ ਰਹੀ।
ਜਦੋਂ ਪੈਸੇ ਲੈ ਆਈਦੇ ਆ ਅਗਲਾ ਵਿਆਜ ਲਾ ਲੈਂਦਾ,
ਇਹ ਤੇ ਮੇਰੇ ਤੇ ਗੱਲ ਮਾੜੀ ਆ। ਤੇ
ਔਖਾ ਹੋ ਗਿਆ ਬੜਾ।
ਹੁਣ ਅੱਧਾ ਠੇਕਾ ਉਹ ਇਹ ਆ ਵੀ ਕੁਛ ਪੈਸੇ ਤੈਨੂੰ ਦੇ ਦੇਈਦੇ ਠੇਕੇ ਦੇ, ਤੇ ਸਾਨੂੰ ਕੀ ਬਚਦਾ? ਕੱਖ ਨਹੀਂ।
ਕੰਮ ਤੇ ਇਦਾਂ ਹੀ ਆ ਭਾ, ਜੇ ਇੱਥੇ ਨਾ ਬਚਦਾ ਬਚਦਾ ਉੱਥੇ ਵੀ ਕੱਖ ਨਹੀਂ ਆ। ਚਾਰੇ ਪਾਸੇ ਹੀ ਮੰਦਾ ਪਿਆ ਕੰਮਾਂ ਦਾ।
ਅੱਛਾ,
ਬਹੁਤ ਮੰਦਾ ਹਾਲ ਆ ਉੱਥੇ ਵੀ। ਹੁਣ ਆਪਣਾ ਕੰਮ ਵੀ ਜਿਹੜੇ ਕਾਰੋਬਾਰ ਆਪਣਾ ਉਹ ਵੀ ਮੰਦਾ ਹੀ ਆ ਕਿ ਉੱਥੇ ਵੀ ਹੁਣ।
ਚੱਲ ਇਹ ਆ ਵੀ ਜਿੰਨੇ ਕੁ ਤੁਸੀਂ ਕਮਾਉਂਦੇ ਆ ਤੇ ਫਿਰ ਵੀ ਇਹ ਵੀ ਇੱਧਰ ਆਣ ਕੇ ਵੱਧ ਜਾਂਦੇ ਆ ਤੁਹਾਡੇ, ਹਨਾ?
ਆ ਉਹ ਤੇ ਹੈ ਹੀ ਆ ਫੇਰ। ਹਾਂ
ਇੱਕ ਵਾਧੇ ਵੀ ਆ ਤੇ ਇੱਕ ਮੈਂ ਪਰਸੋਂ ਗਈ ਤੇ ਗੁਰਪ੍ਰੀਤ ਫੋਨ ਕਰਨ ਡਈ ਸੀ ਆਪਣੀ ਭਰਜਾਈ ਨੂੰ, ਤੇ ਉਹ ਪੁੱਛਣ ਡਈ ਸੀ ਏਦਾਂ ਹਿਸਾਬ ਕਿਤਾਬ ਪੈਸੇ ਧੇਲੇ ਦਾ, ਤੇ ਗੋਪੀ ਤੇ ਤੇਰੀ ਤਨਖਾਹ ਹੀ ਬੜੀ ਦੱਸਣ ਡਈ ਸੀ ਆਪਣੀ ਭਰਜਾਈ ਨੂੰ, ਆਂਦੀ ਬੜੇ ਪੈਸੇ ਬਣਦੇ ਆ, ਕੋਈ ਗੱਲ ਹੀ ਨਹੀਂ, ਜਿੰਨੇ ਚਾਹੀਦੇ ਮੈਨੂੰ ਦੱਸ ਦਿਓ।
ਤੇ ਦਵਿੰਦਰ ਪੈਸੇ ਹੁਣ ਇਹ ਆ ਵੀ ਬਣਦੇ ਆ ਕੰਮ ਕੀਤੇ ਹੀ ਬਣਨੇ ਆ।
ਬੰਦ ਆਹੋ, ਨਹੀਂ ਕੰਮ ਮੇਰਾ ਤੇ ਸੈੱਟ ਹੀ ਆ ਕੰਮ ਉੱਥੇ ਤਾਂ।
ਅੱਛਾ ਅੱਛਾ,
ਆਹੋ, ਬਾਕੀ ਇਹ ਵੀ ਹੁਣ ਜਿਹੜੇ ਨਵੇਂ ਮੁੰਡੇ ਨਹੀਂ ਜਾਣਦੇ ਉਹਨਾਂ ਵਾਸਤੇ ਔਖਾ ਹੀ ਆ।
ਤੇ ਕਦੋਂ ਕਦੋਂ ਫਿਰ ਜਾਣ ਆਉਣ ਦਾ ਜੇ?
ਬਸ ਦੱਸ ਦਿੰਦੇ ਆ ਇੱਕ ਦੋ ਦਿਨਾਂ 'ਚ।
ਅੱਛਾ, ਚਲੇ ਜਾਣਾ ਵਾ,
ਹਾਂ ਆਹੋ, ਚੱਲ ਜਾਣਾ।
ਮੈਂ ਚਾਹ ਬਣਾ ਕੇ ਲਿਆਵਾਂ?
ਠੀਕ ਹੈ।
ਨਹੀਂ ਨਹੀਂ, ਚਾਹ ਨਹੀਂ ਆ, ਮੈਨੂੰ ਵੀ ਆ ਮੈਸੇਜ ਆਉਣ ਡਿਆ ਕਿਸੇ ਦਾ, ਮੈਂ ਜਾਣਾ ਵਾ ਕਿਤੇ ਸ਼ਹਿਰ ਨੂੰ ਘੁੰਮਣ ਮਾੜਾ ਜਿਹਾ।
ਆ ਦੋ ਫੋਨ ਆ, ਦੋ ਫੋਨ ਆ।
ਨਹੀਂ, ਇੱਕ ਬੈਟਰੀ ਲਾਈ ਚਾਰਜ ਵਾਲੀ ਨਾਲ।
ਅੱਛਾ, ਨਾਲ ਹੀ ਰੱਖਣਾ ਪੈਂਦਾ ਇਹ ਵੀ ਸਿਸਟਮ।
ਇਹ ਨਾਲ ਹੀ ਫੋਨ ਫਾਨ ਫਿਰ ਚਲਾਉਂਦੇ, ਬੈਟਰੀ ਕਈ ਵਾਰ ਡਾਊਨ ਹੋ ਜਾਂਦੀ ਹੈ।
ਠੀਕ ਆ, ਠੀਕ ਹੈ।
ਹਾਂ ਚਲੋ ਮਿਲਦੇ ਆ।
ਤੇ ਮੈਂ ਬਣ ਜਾਣੀ ਚਾਹ?
ਨਹੀਂ ਨਹੀਂ, ਫੇਰ ਪੀਵਾਂਗੇ ਚਾਹ।
ਹਾਂ
ਚੰਗਾ ਭਾਬੀ।
ਚੰਗਾ।
ਹਾਂ।
ਸੁਣ ਲਈਆਂ ਭਰਾ ਦੀਆਂ ਗੱਲਾਂ, ਏਦਾਂ ਦੇ ਹੁੰਦੇ ਹੀ ਆ ਭਰਾ।
ਨਾ
ਭਰਾ ਕਾਹਦੇ ਆ? ਸ਼ਰੀਕ ਹੀ ਉਹ ਸ਼ਰੀਕ।
ਹੁਣ ਮੈਂ ਦੱਸ ਉਹਨੂੰ ਕੀ ਆਂਦਾ, ਤੂੰ ਮੈਨੂੰ ਇਸ਼ਾਰੇ ਕਰੀ ਜਾਂਦੀ, ਇਸ਼ਾਰੇ ਕਰੀ ਜਾਂਦੀ।
ਕੀ ਆਖਣਾ? ਇਸ਼ਾਰੇ ਤੇ ਮੈਂ ਤਾਂ ਕਰਦੀ, ਪੁੱਛ ਕਰ ਗੱਲ, ਤੁਸੀਂ ਤਾਂ ਗੱਲ ਹੀ ਨਹੀਂ ਕਰਦੇ ਗਾੜੀ।
ਦਵਿੰਦਰ ਘਰ ਆਏ ਨੂੰ ਹੁਣ ਮੈਂ ਉਹਨੂੰ ਕੀ ਆਖਾਂ?
ਤੇ ਆਖਣਾ ਕੀ ਸੀਗਾ, ਥੋੜੀ ਬਹੁਤੀ ਗੱਲ ਤੇ ਛੇੜ ਦੇ।
ਤੇ ਚੱਲ ਇੰਨਾ ਉਹਨੂੰ ਮੈਂ ਦੱਸ ਦੇ ਦਿੱਤਾ ਗੱਲੀ ਗੱਲੀ ਵੀ ਬਚਦਾ ਹੀ ਕੱਖ ਨਹੀਂ। ਤੇ ਹੁਣ ਮੈਂ ਸਹੀ ਹੈ ਕੋਈ ਜਾਊਂਗਾ, ਇਹਨੂੰ ਮੈਂ ਸਕੀਮ ਲਾਈ ਆ, ਇਹਨੂੰ 2 ਦਿਨ ਜਾਣ ਤੋਂ ਇਹਦੋਂ ਪਹਿਲਾਂ ਇਹਨੂੰ ਦੱਸਣਾ ਵਾ ਵੀ ਮੇਰੇ ਕੋਲ ਹੈ।
ਦੱਸ ਗਿਆ, ਮੂੰਹ ਸਿਰ ਫੜਾ ਗਿਆ, ਬੜਾ ਹੰਮੇ ਦਾਵੇ ਨਾਲ ਪੁੱਛਿਆ ਸੀ ਕਦੋਂ ਜਾਣਾ ਵਾ, ਤਰੀਕ ਦੱਸ ਗਿਆ, ਟਾਈਮ ਦੱਸ ਗਿਆ ਵੀ ਵੀਰ ਜੀ ਆ ਜਾਓ ਟਾਈਮ ਨਾਲ ਮਿਲਣ, ਮੈਂ ਇੰਨੀ ਤਰੀਕ ਨੂੰ ਜਾਣਾ ਵਾ, ਕਿਤੇ ਘਰੋਂ ਨਾ ਚੱਲ ਜਿਓ। ਭਰਾ ਭਰਾ ਮਿਲ ਕੇ ਜਾਣ ਤੇ ਠੰਡ ਪੈਂਦੀ ਆ, ਵਿਛੜੇ ਚੱਲ ਜਾਣ ਤੇ ਕਿੱਦਾਂ ਜੀ ਨੂੰ ਕੋ ਹੁੰਦਾ ਵੀ ਆਏ ਮੇਰਾ ਭਰਾ ਚੱਲ ਗਿਆ ਤੇ ਮੈਨੂੰ ਮਿਲ ਕੇ ਨਹੀਂ ਗਿਆ। ਕਿੱਡੀ ਕੁ ਖੂਬੀ ਆ ਇਹਦੀ।
ਦਵਿੰਦਰ, ਇਹ ਸਾਡੇ ਲੋਕਾਂ 'ਚ ਤੇ ਭੈੜ ਵਾ ਇੱਕ ਵੀ ਜਿਹੜਾ ਭਰਾ ਭਰਾ ਦਾ ਸ਼ਰੀਕ ਬਣਦਾ ਜਾਂਦਾ, ਇਹ ਸੋਚਦਾ ਵਾ ਵੀ ਇਹਨੇ ਕਿਤੇ ਇੰਨੀ ਗੱਲ ਨਹੀਂ ਆਖੀ ਵੀ ਭਰਾ ਕੋਈ ਨਾ ਫਿਕਰ ਕਰੋ, ਮੈਂ ਤੁਹਾਡਾ ਬੱਚਾ ਖੜੂੰਗਾ। ਗਾੜੀ ਤੇ ਗੱਲ ਹੀ ਨਹੀਂ।
ਖੜੂੰਗਾ ਇੱਕ ਵਾਰ ਨਹੀਂ ਇਹਨੇ ਆਖਿਆ ਗਾੜੀ ਦਿਹਾੜੀਆਂ ਦੱਸਦਾ ਗਾੜੀ, ਤੇ ਮੈਂ ਤਾਂ ਹੀ ਤੇ ਮੈਂ ਦੱਸਿਆ ਵੀ ਗੁਰਪ੍ਰੀਤ ਫੋਨ ਕਰਨ ਡਈ, ਉਹ ਤੇ ਆਂਦੀ ਇੰਨੀ ਇੰਨੀ ਤਨਖਾਹ ਵਾ ਇਹਦੀ।
ਹਾਂ, ਉਹ ਮੈਂ ਤਾਂ ਗੱਲ ਪਤਾ ਕੀ ਹੁੰਦੀ ਆ, ਮੇਰੇ ਮਨ 'ਚ ਵੀ ਇਹੋ ਗੱਲ ਆਈ ਜਾਂਦੀ ਆ ਵੀ ਹਰ ਇੱਕ ਬੰਦਾ ਸੋਚਦਾ ਵੀ ਮੇਰਾ ਭਰਾ ਜਿਹੜਾ ਵਾ ਇਹ ਥੱਲੇ ਰਵੇ, ਮੇਰੇ ਤੋਂ ਤਾਂਹ ਨਾ ਚਲਿਆ ਜਾਵੇ। ਇਹ ਆਪਣੀ ਪੈਲੀ ਵੇਚੂਗਾ ਤੇ ਮੈਂ ਇਹਦੀ ਖਰੀਦੂੰਗਾ ਵੀ ਇਹ ਨਾ ਕਿਤੇ ਤਾਂਹ ਚੱਲ ਜੇ।
ਹਾਂ,
ਸਾਡੇ ਚ ਆਹ ਭੈੜ ਵਾ। ਤੇ ਕਈ ਲੋਕ ਵਾ ਭਰਾ ਭਰਾਵਾਂ ਦੇ ਨਾਲ ਸਾਹ ਦੇ ਨਾਲ ਸਾਹ ਜੀਂਦੇ ਆ ਵੀ ਉਹਨਾਂ ਦੇ ਬੱਚੇ ਵੀ ਖੜਦੇ ਬਾਹਰ, ਉਹਨਾਂ ਨੂੰ ਵੀ ਖੜਦੇ, ਫੈਮਿਲੀ ਵੀ ਮਿਲ ਕੇ ਸਾਡੀ ਫੈਮਿਲੀ ਉੱਚੀ ਹੋ ਜੇ।
ਨਹੀਂ ਉਹ ਸਾਡੇ ਉਧਰ ਜਿਹੜੇ ਮੇਰੇ ਪੇਕਿਆਂ ਵੱਲੋਂ ਮੇਰੀ ਭੂਆ ਦਾ ਮੁੰਡਾ ਸੀ, ਉਹ ਜਿੰਨਾ ਚਿਰ ਆਪ ਬਾਹਰ ਅੰਦਰ ਰਹਿੰਦਾ ਸੀ ਤੇ ਦੂਜੇ ਭਰਾ ਨੂੰ ਉਹਨੇ ਸਾਰੀ ਪੈਲੀ ਦੇ ਛੱਡੀ ਸੀ, ਕਦੀ ਰੁਪਈਏ ਦਾ ਹਿਸਾਬ ਨਹੀਂ ਪੁੱਛਿਆ ਵੀ ਤੂੰ ਕੀ ਵਾਹੁਣਾ ਵਾ, ਕੀ ਕਮਾਉਣਾ ਵਾ, ਜਾਂ ਸਾਨੂੰ ਖਾਣ ਜੋਗੇ ਦਾਣੇ ਹੀ ਦੇ ਦੇ। ਅਸੀਂ ਆਪਣੀ ਮਰਜ਼ੀ ਨਾਲ ਹੀ 10 ਕੁਇੰਟਲ ਕਣਕ ਉਹਦੇ ਘਰ ਸੁੱਟ ਆਉਂਦੇ ਆ। ਉਹ ਤਾਂ ਵੀ ਆਂਦੀ ਸੀ ਵੀ ਕੋਈ ਗੱਲ ਨਹੀਂ ਭਾਜੀ, ਅਜੇ ਸਾਡੇ ਕੋਲ ਕਣਕ ਹੈਗੀ ਆ। ਐਡੇ ਦਿਲ ਵਾਲੀਆਂ ਬੁੜੀਆਂ ਵੀ ਹੈਗੀਆਂ ਵਾ।
ਨਹੀਂ ਹੈਗੇ ਆ, ਹੈਗੇ ਆ, ਐਡੀ ਨਹੀਂ ਗੱਲ ਕੋਈ।
ਹੈਂ, ਤੇ ਬੁੱਢੀਆਂ ਨੇ ਤੇ ਗੱਲਾਂ ਕਰਨੀਆਂ ਕਰਨੀਆਂ, ਤੁਹਾਡੇ ਭਰਾ ਨੇ ਤੇ ਇੱਕ ਵਾਰ ਤੁਹਾਡੇ ਮੋਢੇ ਤੇ ਹੱਥ ਨਹੀਂ ਰੱਖਿਆ ਵੀ ਵੀਰ ਜੀ ਫਿਕਰ ਨਾ ਕਰੋ, ਕੋਈ ਨਹੀਂ ਮੈਂ ਹੈਗਾ ਵਾਂ।
ਚੱਲ ਕੋਈ ਨਹੀਂ ਦਵਿੰਦਰ, ਸਮਾਂ ਸਾਡਾ ਵੀ ਲੰਘ ਜਾਣਾ ਤੇ ਸਮਾਂ ਉਹਦਾ ਵੀ ਲੰਘ ਜਾਣਾ।
ਲੰਘ ਜਾਣ ਦਿਨ ਸਦਾ ਐਦਾਂ ਦੇ ਤੇ ਨਹੀਂ ਰਹਿੰਦੇ, ਦਿਨ ਬਦਲ ਜਾਂਦੇ ਹੁੰਦੇ ਆ।
ਕੀ ਕਹਿੰਦਾ ਮੁੰਡਾ ਵੀ ਨਹੀਂ ਮੈਂ ਜਾਣਾ ਖਾਦ?
ਆਹ ਉਹ ਆਂਦਾ ਮੈਂ ਨਹੀਂ ਜਾਣਾ, ਤਾਂ ਤੇ ਮੈਂ ਉਹਦੇ ਹੁੰਦਿਆਂ ਦੱਸਤਾ ਵੀ ਇਹਨੂੰ ਪਤਾ ਲੱਗ ਜੂਗਾ ਵੀ ਸਾਡੇ ਘਰ ਤੇ ਕਲਾ ਹੀ ਰਹਿੰਦੀ 24 ਘੰਟੇ ਹੀ।
ਚੱਲ ਕੋਈ ਨਹੀਂ, ਮੈਂ ਲੈ ਆਉਣਾ ਖਾਦ, ਲੈ ਆਉਂਗਾ।
ਲੈ ਆਓ ਜਾ ਕੇ।
ਚੰਗਾ।
ਗੋਪੀ ਕਹਿੰਦੀ ਆ ਵੀ ਠੇਕਾ ਵਧਾ, ਤੇ ਜਿਹੜੇ ਮੈਂ ਹਾਲਾਤ ਸੁਣ ਡਿਆ ਵਾਂ ਉਹਨਾਂ ਦਾ ਹਾਲ ਹੀ ਬੜਾ ਮੰਦਾ ਵਾ, ਉਹਨਾਂ ਨੂੰ ਬਚਦਾ ਹੀ ਕੱਖ ਨਹੀਂ। ਉਹਨਾਂ ਦੇ ਘਰ ਤੇ ਕਲਾ ਪਈ। ਕੋਈ ਨਹੀਂ, ਸੋਚਦੇ ਆ ਕੁਛ ਮੁੰਡੇ ਦਾ ਵੇਖਦੇ ਆ, ਬਾਅਦ ਦਾ ਬਣਾਉਣਾ ਮੈਂ ਮੁੰਡੇ ਦਾ। ਇੱਥੇ ਨਹੀਂ ਕੋਈ ਵੀ ਹਾਲ ਇਹਨਾਂ ਦਾ।
ਤੁਸੀਂ ਕਦੋਂ ਆਏ?
ਮੈਨੂੰ ਹੋਈ ਗਏ 10-15 ਮਿੰਟ।
ਮੈਨੂੰ ਪਤਾ ਹੀ ਨਹੀਂ ਲੱਗਾ। ਉਹ ਮੈਂ ਤੇ ਉਹ ਬਾਹਰ ਸੀਗੀ ਤੇ ਪਹਿਲਾਂ ਆਏ ਸੀਗੇ, ਚਾਚੀ ਜੀ ਆਏ ਸੀਗੇ।
ਤੂੰ ਤਾਂ ਹੈ ਕਿੱਥੇ? ਮੈਂ ਦੇਖਿਆ ਨਹੀਂ ਆਪ ਨਹੀਂ ਦੇਖਿਆ। ਹੂੰ। ਅੱਛਾ।
ਆਹੋ, ਕਹਿੰਦੇ ਮੈਂ ਮਿਲਣ ਆਈ ਆ ਤੇ ਤੁਸੀਂ ਮਿਲੇ ਹੀ ਨਹੀਂ।
ਉਹ ਮੈਂ ਚੱਲ ਗਿਆ ਭਾਲ ਵੱਡੇ ਵੱਲ।
ਅੱਛਾ, ਉੱਧਰ ਗਏ ਸੀਗੇ।
ਹਾਂ।
ਮੈਂ ਵੀ ਉਹਨਾਂ ਨੂੰ ਇਹੀ ਕਹਿਣ ਵੀ ਉੱਧਰ ਗਿਆ ਸੀ ਲੱਗਦਾ।
ਆਹੋ, ਮੈਂ ਗਿਆ ਉਧਰ, ਮੈਂ ਕਿਹਾ ਚੱਲ ਝੋਨਾ ਝਾਨਾ ਲਾਉਣ ਮਿਲ ਮੁਲ ਕੇ ਉਹਨਾਂ ਨੂੰ।
ਅੱਛਾ,
ਹੂੰ।
ਤੇ ਉਹ ਫਿਰ ਚਾਚੀ ਜੀ ਨੂੰ ਨਾ ਮਿਲ ਆਇਓ ਕਿਸੇ ਦਿਨ।
ਆਹੋ, ਕੋਈ ਨਹੀਂ, ਵੇਖਦਾ ਮੈਂ ਸ਼ਾਇਦ ਅੱਜ ਸ਼ਾਮਾਂ ਨੂੰ ਜਾਊਂਗਾ ਜਾਂ ਕੱਲ੍ਹ ਨੂੰ ਚੱਲ ਜੂੰ।
ਆਹ ਵਿਚਾਰੇ ਮਿਲਣ ਆਏ ਸੀ ਤੇ ਕਹਿੰਦੇ ਜਾਂ ਤਾਂ ਮੈਨੂੰ ਫੋਨ ਕਰਦੀ, ਮੈਂ ਹੀ ਆ ਜਾਊਂ। ਮੈਂ ਕਿਹਾ ਕੋਈ ਗੱਲ ਨਹੀਂ ਵੀ ਭੇਜ ਦਾਂਗੇ ਉਹਨੂੰ।
ਨਹੀਂ, ਕੋਈ ਮਿਲ ਆਵਾਂਗੇ ਜਾਂ।
ਤੇ ਗਿਆ ਸੀ ਉੱਧਰ ਭਾਜੀ ਉਹਨਾਂ ਵੱਲ ਤੇ ਕੀਤੀ ਠੇਕੇ ਦੀ ਗੱਲ?
ਮੈਂ ਠੇਕੇ ਦੀ ਗੱਲ ਥੋੜ੍ਹੀ ਕਰਨ ਗਿਆ ਸੀ।
ਗੱਲ ਕੀਤੀ ਨਹੀਂ ਤੁਸੀਂ?
ਮੈਂ ਤੈਨੂੰ ਕਿਹਾ ਵੀ ਮੈਂ ਠੇਕੇ ਦੀ ਗੱਲ ਥੋੜ੍ਹੀ ਕਰਨ ਗਿਆ, ਮੈਂ ਤਾਂ ਉੱਤੇ ਘੁੰਮਦਾ ਫਿਰਦਾ ਚੱਲ ਗਿਆ ਉੱਧਰ।
ਅੱਛਾ, ਨਹੀਂ ਤੇ ਕਰਨੀ ਸੀ ਠੇਕੇ ਦੀ ਗੱਲ ਕਿ।
ਠੇਕੇ ਦੀ ਗੱਲ ਕੀ ਕਰਨੀ ਹੈ, ਜਿਹੜੇ ਹਿਸਾਬ ਨਾਲ ਮੈਂ ਉਹਨਾਂ ਦੀਆਂ ਗੱਲਾਂ ਸੁਣੀਆਂ, ਉਹਨਾਂ ਤੇ 50,000 ਵੀ ਜ਼ਿਆਦਾ ਵਾ।
ਹਾਏ, 50,000 ਵੀ ਜ਼ਿਆਦਾ ਵਾ।
ਤੇ ਹੋਰ, ਉਹ ਤਾਂ ਜਿਹੜੇ ਹਿਸਾਬ ਨਾਲ ਕਿਤੇ ਬਚਦਾ ਹੀ ਕੱਖ ਨਹੀਂ ਹੈ, ਇਹਨਾਂ ਦੇ ਖਰਚੇ ਇੰਨੇ ਦੱਸਦੇ ਆ ਵੀ, ਤੇ ਮੈਨੂੰ ਵੀ ਲੱਗਦਾ ਵੀ ਨਹੀਂ ਬਚਦਾ ਉਹਨਾਂ ਨੂੰ ਕੁਛ।
ਤੇ ਤੁਸੀਂ ਜੇ ਨਹੀਂ ਉਹਨਾਂ ਨੂੰ ਲੱਗਦਾ 50,000 ਜ਼ਿਆਦਾ, ਤੇ ਤੁਸੀਂ ਉਹਨਾਂ ਤੋਂ ਪੈਲੀ ਲੈ ਕੇ ਤੇ ਜੇ ਟਾਈਮ ਹੈਗਾ ਹਫਤਾ, ਤੇ ਤੁਸੀਂ ਹੋਰ ਕਿਸੇ ਨੂੰ ਦਿਓ।
ਨਹੀਂ, ਮੈਂ ਹੋਰ ਕਿਸੇ ਨੂੰ ਨਹੀਂ ਦੇਣੀ ਪੈਲੀ, ਉਹਨਾਂ ਕੋਲ ਰਹਿਣ ਦੇਣੀ ਆ।
ਆਹ ਤੁਹਾਡੀ ਚੰਗੀ ਗੱਲ ਆ ਵੀ ਪੈਲੀ ਉਹਨਾਂ ਕੋਲ ਰਹਿਣ ਦੇਣੀ, ਜਦੋਂ ਉਹਨਾਂ ਨੂੰ ਲੱਗਣ ਦਿਆ ਪਰ ਜ਼ਰੂਰੀ ਫਿਰ ਉਹਨਾਂ ਕੋਲ ਜ਼ਿਆਦਾ 50,000 ਲੈਣਾ ਵਾ, ਤੇ ਇਹਨਾਂ ਬਿਹਤਰ ਆ ਕਿ ਪੈਲੀ ਹੋਰ ਕਿਸੇ ਨੂੰ ਦੇ ਦਿੱਤੀ ਜਾਵੇ।
ਤੇ ਜੇ ਅਸੀਂ ਪੈਲੀ ਉਹਨਾਂ ਕੋਲ ਲੈ ਲਈ ਤੇ ਉਹਨਾਂ ਨੂੰ ਮਤਲਬ ਵਾਹੁਣਾ ਕੀ ਤੇ ਕਮਾਉਣਾ ਕੀ ਹੈ? ਅੱਗੇ ਉਹਨਾਂ ਕੋਲ ਬਹੁਤ ਪੈਲੀ ਹੈਗੀ।
ਤੇ ਜਿੱਥੇ ਉਹਨਾਂ ਨੂੰ ਘੱਟ ਜਿਹੜੀ ਠੇਕੇ ਤੇ ਮਿਲੂਗੀ ਤੇ ਉਹ ਲੈ ਲੈਣ ਫਿਰ।
ਤੇ ਜਦੋਂ ਆਪਣੀ ਦਿੱਤੀ ਉਹਨਾਂ ਨੂੰ, ਉਹ 'ਚ ਕੀ ਹੈ?
ਨਹੀਂ, ਉਹ ਵੀ ਸਾਨੂੰ ਸੁਣਾਉਂਦੇ ਰਹਿੰਦੇ ਆ ਵੀ ਸਾਨੂੰ ਬਚਦਾ ਕੁਛ ਨਹੀਂ ਆ।
ਨਹੀਂ ਬਚਦਾ, ਮੇਰੇ ਹਿਸਾਬ ਨਾਲ ਕੋਈ ਵੀ ਨਹੀਂ ਬਚਦਾ ਜਿਹੜੇ ਹਿਸਾਬ ਨਾਲ ਖਰਚੇ ਦੱਸੇ ਆ।
ਬੜਾ ਕੁਛ ਬਚਦਾ ਵਾ। ਤੁਸੀਂ ਉਹ ਦੀਦੀ ਦੀਆਂ ਗੱਲਾਂ ਨਹੀਂ ਤੁਹਾਨੂੰ ਪਤਾ ਹੈਗਾ, ਮੈਂ ਇੱਥੇ ਰਹਿੰਦੀ, ਮੈਨੂੰ ਸਾਰਾ ਕੁਛ ਪਤਾ ਵਾ।
ਮਹਿੰਗਾਈ ਤਾਂ ਕਹਿੰਦੇ ਬੜੀ ਹੋ ਗਈ, ਤੇ ਹੈ ਹੀ ਆ।
ਏਦਾਂ ਹੀ ਉਹਨਾਂ ਰੋਣੇ ਰੋ ਰੋ ਕੇ ਨਾ ਤੇ ਤੁਹਾਡੇ ਕੋਲ ਠੇਕਾ ਹੋਰ ਘੱਟ ਕਰਵਾ ਲੈਣਾ ਵਾ ਵਧਾਉਣ ਦੀ ਬਜਾਏ, ਤੇ ਮਗਰੋਂ ਥਾਣੀ ਵੇਖੀ ਜਦੋਂ ਤੁਸੀਂ ਚੱਲ ਜਾਣਾ ਵਾ, ਉਦੋਂ ਉਹਨੇ ਰਮਾਨ ਨਾਲ ਸ਼ਾਪਿੰਗ ਕਰਨ ਚੱਲ ਜਾਣਾ ਵਾ। ਐਡੀ ਪੱਧਰੀ ਨਹੀਂ ਹੈਗੀ ਉਹ।
ਗੱਲ ਉਹ ਘਰ ਵੀ ਅਗਲੇ ਦਾ ਬਣਨ ਵਾਲਾ ਵਾ ਜੀ, ਜਿੰਨੇ ਚਿਰ ਘਰ ਨਹੀਂ ਬਣਦਾ ਤੇ ਪੈਲੀ ਰਹਿਣ ਦਿੰਦੇ ਉਹਨਾਂ ਕੋਲ, ਕੋਈ ਗੱਲ ਨਹੀਂ।
ਘਰ ਤੇ ਉਹ ਜਾਣ ਕੇ ਨਹੀਂ ਬਣਾਉਂਦੇ, ਥੋੜਾ ਪੈਸਾ ਉਹਨਾਂ ਕੋਲ।
ਕਿਹਦਾ ਜੀ ਕਰਦਾ ਆ ਜਾਣ ਕੇ ਬਣਾਉ।
ਹੁਣ ਜਨਰੇਟਰ ਲਿਆ ਵਾ, ਲੱਖ ਡੇਢ ਲੱਖ ਦਾ ਮੇਰੇ ਹਿਸਾਬ ਨਾਲ ਜਨਰੇਟਰ ਵੀ ਹੋਣਾ ਹੀ ਆ।
ਆਹ ਤਾਂ ਨਹੀਂ ਸਰਦਾ।
ਨਵਾਂ ਅਗਲਿਆਂ ਨੇ ਕਢਵਾਇਆ ਵਾ, ਏਸੀ ਉਹਨਾਂ ਨੇ ਲਵਾਇਆ ਵਾ।
ਬੱਤੀ ਉਹ ਬੱਤੀ ਘੱਟ ਘੁੱਟ ਆਉਂਦੀ ਸੀ, ਇਹ ਕਰਕੇ ਉਹਨੂੰ ਲਿਆ ਵੀ ਚੱਲ ਚਲਾ ਲਿਆ ਕਰਨਗੇ ਬੰਬੀ।
ਅਸੀਂ ਤੇ ਲਿਆ ਨਹੀਂ ਜਨਰੇਟਰ, ਸਾਡੇ ਕੋਲ ਜ਼ਿਆਦਾ ਪੈਸੇ ਤੇ ਜਨਰੇਟਰ ਲਿਆ ਨਹੀਂ। ਜਦੋਂ ਲਾਈਟ ਬੰਦ ਹੋ ਜਾਂਦੀ, ਇਨਵਰਟਰ ਡਾਊਨ ਹੋ ਜਾਂਦਾ, ਅਸੀਂ ਤੇ ਗਰਮੀ 'ਚ ਹੀ ਬੈਠੀ ਦਾ, ਉਹਨਾਂ ਨੇ ਮਾਂ ਨਾਲ ਜਨਰੇਟਰ ਛੱਡ ਲਿਆ ਹੁੰਦਾ।
ਤੇ ਚੱਲ ਤੈਨੂੰ ਲੈ ਦਿੰਦੇ, ਤੈਨੂੰ ਵੀ ਇਨਵਰਟਰ ਲਾ ਉੱਦਾਂ ਲੈ ਦਿੰਦੇ ਆ ਜੀ ਜਨਰੇਟਰ।
ਆਹ ਵੀ ਉਹਨਾਂ ਨੂੰ ਨਹੀਂ ਕਹਿਣਾ ਹੈਗਾ ਵੀ ਤੁਸੀਂ ਠੇਕਾ ਵਧਾ ਦਿਓ, ਉਹਨਾਂ ਨੂੰ ਸੁੱਖ ਸਹੂਲਤਾਂ ਸਾਰੀਆਂ ਦੇਣੀਆਂ ਵਾ।
ਵੀ ਲਾਗੇ ਵੀ ਸਾਡਾ ਵੀ ਘਰ ਬਣਿਆ, ਲਾਗੇ ਆਂਟੀ ਦਾ ਵੀ ਬਣਿਆ, ਚਾਚੀ ਦਾ ਵੀ ਬਣਿਆ ਸਾਰਾ। ਉਹਨਾਂ ਦਾ ਵਿਚਾਰਿਆਂ ਦਾ ਵੇਖ ਦੋ ਕੁੱਲੇ ਆ, ਉਹ ਵੀ ਬਾਲਿਆਂ ਵਾਲੇ।
ਉਹ ਜਾਣ ਕੇ ਨਹੀਂ ਬਣਾਉਂਦੇ, ਜਿਹੜੇ ਲੱਖ ਡੇਢ ਲੱਖ ਦਾ ਜਨਰੇਟਰ ਲੈ ਸਕਦੇ ਆ, ਟਰੈਕਟਰ ਲੈ ਸਕਦੇ ਆ, ਕੀ ਗੱਲ ਉਹ ਘਰ ਨਹੀਂ ਬਣਾ ਸਕਦੇ? ਉਹ ਜਾਣ ਕੇ ਨਹੀਂ ਬਣਾਉਂਦੇ।
ਲੱਖ ਲੱਖ ਡੇਢ ਲੱਖ ਨਾਲ ਕੋਠੀ ਪੈ ਜਾਣੀ।
ਬਥੇਰਾ ਪੈਸਾ ਉਹਨਾਂ ਕੋਲ। ਤੁਸੀਂ ਉਹਨਾਂ ਦੀਆਂ ਕਾਪੀਆਂ ਵੇਖੀਆਂ ਵਾ?
ਹੈ ਨਹੀਂ ਪਿਆ।
ਕਾਪੀਆਂ ਭਰੀਆਂ ਪਈਆਂ ਉਹਨਾਂ ਦੀਆਂ।
ਕਾਪੀ ਕੋਈ ਵੇਖਣਾ ਉਹਦਾ ਸ਼ਕਲਾਂ ਤੋਂ ਪਤਾ ਲੱਗ ਜਾਂਦਾ ਜਿੰਨੇ ਕੁ ਪੈਸੇ ਆ ਉਹਨਾਂ ਕੋਲ।
ਜਾਣ ਕੇ ਮਰੂ ਮਰੂ ਕਰਨ ਦੀ ਉਹਨਾਂ ਦੀ ਆਦਤ ਆ। ਕਿੱਥੇ ਜਾਂਦੀ ਕਮਾਈ, ਇੰਨੀ ਕਮਾਈ ਕਰਦੇ ਆ।
ਮੈਂ ਤਾਂ ਇਹ ਸੋਚਿਆ ਵੀ ਮੈਂ ਅਗਰ ਵੀ ਉਹਦਾ ਤਾਂ ਬਣਾਵਾਂ ਬਾਹਰ ਦਾ, ਬਾਹਰ ਜਾ ਕੇ ਨਾ ਇਹਦੇ ਵਾਸਤੇ ਕੋਈ ਭੇਜਾਂ ਵੀਜ਼ਾ ਵੂਜ਼ਾ,
ਸ਼ਾਬਾਸ਼ ਏ ਤੁਹਾਡੇ,
ਮੁੰਡੇ ਨੂੰ ਲੈ ਜਾਂ ਬਾਹਰ।
ਆਹ ਕੰਮ ਚੰਗਾ ਵਾ। ਉਹਨਾਂ ਦੇ ਪੈਸਾ ਕੱਢਣਾ ਨਹੀਂ ਤੇ ਫੇਰ ਤੁਸੀਂ ਆਪਣੇ ਕੋਲੋਂ ਪੈਸੇ ਲਾ ਕੇ ਤੇ ਉਹਨੂੰ ਬਾਹਰ ਲੈ ਕੇ ਜਾਣਾ, ਉਹ ਇੱਥੇ ਕਮਾਈਆਂ ਕਰਦਾ ਚੰਗਾ ਵਾ ਉਹਨਾਂ ਦਾ ਮੁੰਡਾ।
ਜਦੋਂ ਤੇਰੇ ਪੇਕਿਆਂ ਦੇ ਖੜੇ ਸੀ ਉਦੋਂ ਨਹੀਂ ਪਤਾ?
ਤੇ ਮੇਰੇ ਪੇਕਿਆਂ ਨੇ ਪੈਸੇ ਦਿੱਤੇ ਨਹੀਂ ਆ?
ਬਹੁਤ ਪੈਸੇ ਤੇ ਇਕੱਠੇ ਦੇ ਦਿੱਤੇ ਉਹਨਾਂ ਸਾਰੇ ਦੇ।
ਮੇਰੇ ਪੇਕਿਆਂ ਨੇ 1 ਰੁਪਈਆ ਨਹੀਂ ਰੱਖਿਆ ਹੈਗਾ।
ਦਿੱਤੇ ਕਿੱਦਾਂ?
ਆਹੋ, ਤੇ ਜਿੱਦਾਂ ਦਿੱਤੇ ਕਿ ਜਿੱਦਾਂ ਵੀ ਕਰਕੇ ਦਿੱਤੇ ਦਿੱਤੇ ਉਹਨਾਂ ਨੇ। ਇਹ ਤਾਂ ਠੇਕਾ ਦੇਣ ਤੋਂ ਰੋਂਦਾ ਵਾ, ਤੇ ਇਹਨਾਂ ਨੇ ਪੈਸੇ ਬਾਅਦ ਚ ਕਿੱਥੋਂ ਦੇਣੇ ਆ?
ਕੋਈ ਨਹੀਂ, ਆਪੇ ਲੈ ਲੂੰ ਮੈਂ, ਕੋਈ ਕਰ ਲਾਂਗਾ ਗੱਲ ਮੈਂ।
ਨਾਲੇ ਉਹਦੇ ਅੱਗੋਂ ਪੱਧਰਾ ਵਾ, ਉਹ ਵੀ ਮਾਂ ਪਿਓ ਵਰਗਾ ਹੀ ਆ। ਆ ਮੈਨੂੰ ਤੇ ਬੁਲਾ ਕੇ ਖੁਸ਼ ਨਹੀਂ ਉਹ।
ਬਹੁਤ ਉਹ ਤਾਂ ਬੜਾ ਬੀਬਾ ਅੱਗੇ ਕਰੇ ਮੁੰਡਾ ਜਦੋਂ।
ਤੁਹਾਨੂੰ ਬੁਲਾਉਂਦਾ ਹੋਊਗਾ, ਚਾਚੀ ਨੂੰ ਤੇ ਬੁਲਾ ਕੇ ਖੁਸ਼ ਨਹੀਂ ਉਹ।
ਤੇ ਚਾਚੀ ਵੀ ਜਾਇਆ ਕਰੇ ਨਾ, ਤੇ ਚਾਚੀ ਨੇ ਤੇ ਮੱਥੇ ਤੇ ਅੱਖਾਂ ਰੱਖੀਆਂ।
ਮੈਂ ਤਾਂ ਬਥੇਰਾ ਬੁਲਾਉਂਦੀ ਆ ਉਹਨੂੰ, ਮੈਂ ਕਿਹੜਾ ਮੱਥੇ ਤੇ ਇੰਨੀਆਂ ਰੱਖੀਆਂ ਅੱਖਾਂ। ਉਹਦੀ ਮਾਂ ਦੀ ਆਕੜ ਬੜੀ ਆ ਤੇ ਮੈਂ ਕੀ ਕਰਾਂ?
ਮੈਂ ਕਿਹਾ ਕਿੰਨਾ ਚਾਅ ਕਰਦੇ ਸਾਰੇ।
ਬੜਾ ਚਾਅ ਕਰਦੇ ਆ, ਹਾਂ, ਠੇਕਾ ਘਟਾਉਣ ਨੂੰ ਕਰਦੇ ਆ। ਆਪੇ 50,000 ਤੋਂ ਵੀ ਘੱਟ ਕਰਨ ਦਾ ਹੁਣ।
ਹੁਣ ਮੈਂ ਤੇ ਬਾਹਰ ਦੇ ਬਣਾਉਣਾ ਪਊਗਾ, ਉਹਦੇ ਵਿੱਚ ਐਵੇਂ ਟੰਗ ਟੁੰਗ ਨਾ ਰਾਈ।
ਸਾਰਾ ਕੁਝ ਢੋ ਕੇ ਤੇ ਉਹਨਾਂ ਨੂੰ ਦੇ ਦਿਓ ਫਿਰ।
ਸਭ ਕੁਝ ਹੈਗਾ ਨਾ ਇੱਥੇ, ਸਭ ਕੁਝ ਹੈਗਾ।
ਆਹੋ, ਉਹ ਚੰਗੇ, ਉਹਨਾਂ ਨੇ ਰੋਣਾ ਰੋ ਕੇ ਤੇ ਸਾਡੇ ਘਰ 'ਚ ਲੜਾਈ ਪਵਾਤੀ। ਆ ਵੀ ਉਹਨਾਂ ਰੋਣਾ ਰੋ ਕੇ ਤੇ ਸਾਡੇ ਘਰ 'ਚ ਲੜਾਈ ਪਾ ਤੇ ਬਥੇਰੇ ਇਦਾਂ ਦੇ ਹੈਗੇ ਉਹ।
ਇਹ ਚ ਲੜਾਈ ਵਾਲੀ ਕਿਹੜੀ ਗੱਲ ਹੈ? ਕਿਸ ਭੈੜਾ ਗੱਲ ਪੁੱਛੀ ਤੂੰ, ਗੱਲ ਤੂੰ ਛੇੜੀ, ਮੈਂ ਛੇੜੀ।
ਤੇ ਮੈਂ ਤੇ ਕਿਹਾ ਹੁਣ ਠੇਕਾ ਤੇ ਵਧਾਉਣਾ ਹੀ ਪੈਣਾ ਵਾ ਠੇਕਾ।
ਸਿਆਣੇ ਕਹਿੰਦੇ ਵੀ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ।
ਉਹਨਾਂ ਦੀ ਭਰੀ ਜੋ ਫਿਰ।
ਆਹ।
ਆ ਵੀ ਉਹਨਾਂ ਦੇ ਮੂੰਹ ਭਰੀ ਜੋ ਫਿਰ ਹੋਰ ਕੀ।
ਆਹ ਵੀ ਲਾਗੇ ਜੇ ਭਰਾ ਵਾ ਮੇਰਾ, ਉਹ ਭਤੀਜਾ ਵਾ ਮੇਰਾ, ਤੇ ਜੇ ਮੈਂ ਇਹਨਾਂ ਨੂੰ ਤਾਂ ਚੁੱਕੂਗਾ ਤਾਂ ਕੌਣ ਚੁੱਕੂਗਾ?
ਤੇ ਚੁੱਕਣ ਹੀ ਦਿਆ ਤੁਸੀਂ, ਠੇਕਾ ਘੱਟ ਕਰ ਕਰਕੇ ਚੁੱਕਣ ਹੀ ਦਿਆ ਵਾ। ਉਹਨਾਂ ਦੀ ਆਪਣੀ ਮਰਜ਼ੀ, ਨਹੀਂ ਉੱਠਣ ਦਿਆ। ਦੇਖਿਓ ਜਦੋਂ ਵੀ ਕਿਤੇ ਵੇਖਿਆ ਨਾ ਤੇ ਉਹਨਾਂ ਦੀ ਬੈਂਕਾਂ 'ਚ ਜਿਹੜੀਆਂ ਹੈਗੀਆਂ ਕਾਪੀਆਂ ਪੂਰੀਆਂ ਭਰੀਆਂ ਹੀ ਹੋਣੀਆਂ ਉਹਨਾਂ ਦੀਆਂ ਪੈਸਿਆਂ ਨਾਲ। ਸਾਡੇ ਨਾਲੋਂ ਵੱਧ ਪੈਸੇ ਉਹਨਾਂ ਕੋਲ ਹੋਣੇ ਆ, ਕੋਠੀ ਤੋਂ ਇੱਕ ਦਿਨ 'ਚ ਪਾ ਲੈਣ।
ਉਹ ਬਾਬਾ ਮੇਰਿਆ, ਵਾਹੀ ਚੋਂ ਕੱਖ ਨਹੀਂ ਬਚਦਾ, ਮੈਂ ਵੀ ਇੱਥੋਂ ਹੀ ਗਿਆ ਵਾਹੀ ਕਰਦਾ।
ਜਦੋਂ ਮੈਂ ਸੁਣਦੀ ਆ ਨਾ, ਆਹ 4 ਲੱਖ ਦਾ ਦੀ ਝੋਨਾ ਹੋ ਗਿਆ, 5 ਦਾ ਹੋ ਗਿਆ, ਟਰਾਲੀਆਂ ਲੈ ਕੇ ਜਾਂਦੇ, ਪਤਾ ਨਹੀਂ ਕਿੰਨੀਆਂ ਕੁ ਟਰਾਲੀਆਂ ਉਹ ਲੈ ਲੈ ਜਾਂਦੇ ਆ।
ਤੇ ਖਰਚੇ ਪਤਾ ਕਿੰਨੇ ਆ?
ਖਰਚੇ ਇੱਕ ਅੱਧੀ ਟਰਾਲੀ ਤੋਂ ਖਰਚਾ ਪੂਰਾ ਹੋ ਜਾਂਦਾ ਹੋਊਗਾ, ਬਾਕੀ ਤਾਂ ਇਹਨਾਂ ਨੂੰ ਬਚਦਾ ਹੀ ਆ।
ਬਹੁਤ ਬਚਦਾ ਲੇਖਾ ਕੋਈ। ਇਹ ਵੇਖਣ ਨੂੰ
ਮੈਂ ਵੀ ਸੁਣਦੀ ਆ 4 ਲੱਖ ਦਾ ਹੀ ਇਧਰੋਂ ਹੋ ਗਈ, ਇਧਰੋਂ 5 ਲੱਖ ਦੀ ਹੋ ਗਈ, ਤੇ ਜਾਣ ਜਾਣ ਕੇ ਕਰਨ ਦੇ ਆ।
ਇਹਨਾਂ ਦੇ ਖਰਚੇ ਕਿੰਨੇ ਆ, ਮਹਿੰਗਾਈ ਕਿੰਨੀ ਆ।
ਤੇ ਸਾਡੇ ਵੀ ਤਾਂ ਖਰਚੇ ਹੈਗੇ ਹੀ ਆ। ਹੁਣ ਜੇ ਸਾਨੂੰ ਤੁਸੀਂ ਬਾਹਰ ਚਲੇ ਗਏ ਵਾ ਤੇ ਸਾਰਾ ਢੋ ਢੋ ਕੇ ਉਹਨਾਂ ਨੂੰ ਦੇਈ ਜਾਣਾ ਵਾ। ਅੱਗੇ ਪੈਲੀ ਤਾਂ ਘੱਟ ਦੇ ਦਿੱਤੀ ਦਿੱਤੀ, ਹੁਣ ਮੁੰਡੇ ਨੂੰ ਵੀ ਨਾਲ ਲਿਜਾਣ ਦਾ ਕਰਨ ਦਿਆ ਤੁਸੀਂ।
ਤੇਰਾ ਤਾਂ ਹਰ ਵੇਲੇ ਇਹੋ ਹਾਲ ਆ, ਜਦੋਂ ਆਪਣੇ ਪੇਕੇ ਭਤੀਆਂ ਦੀ ਗੱਲ ਹੁੰਦੀ ਪੇਕਿਆਂ ਦੇ, ਉਦੋਂ ਲੈ ਜਾਓ ਲੈ ਜਾਓ ਲੈ ਜਾਓ, ਤੇ ਜਦੋਂ ਆਪਣਾ ਖੜਨਾ ਵਾ ਮੈਂ ਤਾਂ ਤੈਨੂੰ ਲੜਾਈ ਕਰਨ ਡੈ ਪੈਂਦੀ।
ਲੜਾਈ ਕਰਨੀ ਕਰਨੀ।
ਜਿੰਨਾਂ ਨੂੰ ਮੇਰਾ ਜਿੱਦਾਂ ਦਾ ਮੇਰਾ ਆਪਣਾ ਪੋਤਾ ਨਾ ਮਿੰਦਾ ਉਦਾਂ ਦਾ ਹੀ ਉਹ ਆ, ਹਰ ਵੇਲੇ ਕਲਾ।
ਆਹੋ, ਉਜਾੜ ਦੋ ਸਾਰਾ ਘਰ ਉਹਨਾਂ ਦੇ ਪਿੱਛੇ। ਕਿੱਡੇ ਮਿੱਠੇ ਸਿਪਲੇ ਹੋ ਕੇ ਤੇ ਇਹਨਾਂ ਨੂੰ ਗੱਲਾਂ ਚ ਲਾ ਲਿਆ ਵਾ। ਕੋਈ ਹਾਲ ਨਹੀਂ ਇੱਥੇ। ਹੁਣ ਉਹਨੂੰ ਨਾਲ ਲੈ ਕੇ ਜਾਵਾਂ। ਆ ਕੀ ਕੀਤਾ ਹੈ?
ਚਾਚੀ, ਜਹਾਜ਼ ਖੜਾ ਕੀਤਾ।
ਜਹਾਜ਼ ਖੜਾ ਕੀਤਾ, ਮੈਨੂੰ ਦੇਖਦਾ ਨਹੀਂ ਵੀ ਟਰੈਕਟਰ ਆ।
ਤੇ ਚਾਚੀ, ਹੁਣ ਮੈਂ ਸੋਚਿਆ ਧੋਤਾ ਵਾ, ਇੱਥੇ ਸ਼ੈੱਡ ਦੇ ਥੱਲੇ ਖੜਾ ਕਰ ਜਾਣਾ।
ਘਰ ਜਾਣਾ, ਇੱਥੇ ਇਹ ਸ਼ੈੱਡ ਵਾ ਨਾ?
ਹਾਂਜੀ।
ਆਹੋ, ਤੁਹਾਡੇ ਘਰ ਜਗ੍ਹਾ ਨਹੀਂ ਹੋਣੀ।
ਨਹੀਂ ਨਹੀਂ ਚਾਚੀ, ਉੱਥੇ ਫਿਰ ਤੇਰੇ ਉਹ ਮੀਂਹ ਮੂੰਹ ਦਾ ਪਤਾ ਨਹੀਂ ਨਾ ਫਿਰ, ਤਾਂ ਕਰਕੇ।
ਇਹ ਕਿਹੜਾ ਖਰਾਬ ਹੋ ਚੱਲਿਆ ਹੈ?
ਉਹ ਡੈਕ ਲਾਇਆ ਮੈਂ, ਖਰਾਬ ਖਰੂਬ ਨਾ ਹੋ ਜੇ ਫਿਰ ਬਾਅਦ ਕਿੰਨੇ ਲਵਾ ਕੇ ਦੇਣਾ।
ਤੇ ਕਿਹਨੂੰ ਪੁੱਛ ਕੇ ਖੜਾ ਕੀਤਾ ਸੀ ਇੱਥੇ?
ਚਾਚੇ ਨੂੰ।
ਚਾਚੇ ਨੂੰ ਪੁੱਛ, ਚਾਚਾ ਸਾਰਾ ਕੁਝ ਤੁਹਾਡੇ ਤੇ ਲਟਾ ਦੇਣ ਲੱਗਾ ਵਾ।
ਚਾਚਾ ਹੁਣ ਮੈਂ ਚਾਚੀ ਕੀ ਲਟਾਉਂਦੇ ਸਾਡੇ।
ਆਪੇ ਹੁਣ ਆ ਪਹਿਲਾਂ ਤੁਸੀਂ ਪੈਲੀ ਤਾਂ ਮੱਲੀ ਮੱਲੀ, ਹੁਣ ਤੁਸੀਂ ਘਰ ਵੀ ਮੱਲਣ ਲੱਗ ਪਏ।
ਤੇ ਪੈਲੀ ਤੁਸੀਂ ਠੇਕੇ ਤੇ ਦਿੱਤੀ ਆ, ਅਸੀਂ ਕਿਹੜਾ ਉਦਾਂ ਨਹੀਂ ਹੁਣ ਤੁਹਾਡੇ ਕੋਲ ਕਬਜ਼ਾ ਲਿਆ।
ਕਬਜ਼ਾ ਲਿਆ, ਠੇਕਾ ਤਾਂ ਤੁਸੀਂ ਪੂਰਾ ਦਿੰਦੇ ਨਹੀਂ।
ਤੇ 50,000 ਪੂਰਾ ਹੀ ਦੇਈਦਾ, ਹੋਰ ਕਿੰਨਾ ਦੇ ਦਈਏ ਤੁਹਾਨੂੰ?
ਤੂੰ ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰ, ਮੇਰੇ ਤੋਂ ਨਹੀਂ ਸਫਾਈ ਹੁੰਦੀ।
ਉਹ ਆਪ ਚਾਚੇ ਨਾਲ ਗੱਲ ਕਰਦੀ, ਮੈਂ ਕਰਤਾ ਐਵੇਂ।
ਆਪਦਾ ਘਰ ਕਿੱਦਾਂ ਬੋਲਣ ਦਿਆ ਵਾ, ਮਾਂ ਨੇ ਤਾਂ ਅਕਲ ਨਹੀਂ ਦੱਸੀ। ਦੇ ਕੇ ਆਉਣੀ ਨਾ ਇਹਦੀ ਮਾਂ ਨੂੰ ਮੈਂ ਲਾਮਾ।
ਆ ਨਿੰਮ ਦੇ ਪੱਤੇ ਵੀ ਲੈ ਜਾਵਾਂ, ਮੰਮੀ ਨੇ ਫੇਰ ਘਲਾ ਦੇਣਾ। ਚਾਚੀ ਤਾਂ ਅੱਗੇ ਬੜੀ ਤਪੀ ਐ, ਫੇਰ ਮੰਮੀ ਨੇ ਘਲਾਉਂਦੀ ਫਿਰਨਾ ਇੱਧਰ।
ਹਾਂ, ਕੀ ਕਰਨ ਦਿਆ ਵੇ?
ਉਹ ਚਾਚੀ, ਹੁਣ ਨਿੰਮ ਦੇ ਪੱਤੇ ਤੋੜਨ ਦਿਆ, ਹੋਰ ਕਰਨਾ ਵਾ।
ਕੋਈ ਚੀਜ਼ ਛੱਡਿਓ ਨਾ ਸਾਡੀ।
ਚੀਜ਼ ਚਾਚੀ ਹੁਣ ਤੂੰ ਵੀ ਚਾਚੀ ਹੱਦ ਹੀ ਨਹੀਂ ਕਰਨਾ। ਚਾਚੀ ਸੱਚ ਉਹਨੇ ਵੀਰ ਨੇ ਕਦੋਂ ਆਉਣਾ ਵਾ?
ਤੈਨੂੰ ਵੀਰ ਨਾਲ ਕੀ ਲੱਗੇ, ਜਦੋਂ ਮਰਜ਼ੀ ਆਵੇ।
ਉਹ ਇੱਕ ਦਿਨ ਮੈਨੂੰ ਫੋਨ ਡਿਆ ਸੀਗਾ ਵੀਰਾਂ ਦਾ, ਟਾਈਮ ਸਿਰ ਕੱਦੂ ਕਰ ਲਓ, ਫਿਰ ਘੁੰਮਣ ਫਿਰਨ ਜਾਣਾ।
ਅੱਛਾ, ਹੁਣ ਘੁੰਮਣ ਫਿਰਨ ਜਾਣਾ, ਖਰਚਾ ਫੇਰ ਉਹੀ ਕਰੇ ਹਨਾ। ਪਹਿਲਾਂ ਪਿਓ ਨੂੰ ਲੁੱਟ ਲੁੱਟ ਖਾਈ ਜਾਂਦੇ, ਹੁਣ ਗਾਂਹ ਪੁੱਤ ਨੂੰ ਖਾਣਾ ਵਾ। ਮੈਂ ਤਾਂ ਨਹੀਂ ਆਉਣ ਦੇਣਾ ਉਹਨੂੰ, ਮੈਂ ਤਾਂ ਪਰਛਾਵਾਂ ਨਹੀਂ ਪੈਣ ਦਿੰਦੀ ਤੁਹਾਡਾ।
ਚੱਲ ਚਾਚੀ ਠੀਕ ਆ, ਐਵੇਂ ਤੂੰ ਬੋਲੀ ਜਾਨੀ।
ਵੇ ਮੈਨੂੰ ਤਾਂ ਟਿੱਚ ਜਾਂਦੇ ਆ। ਓਦਾਂ ਸਾਰਾ ਕੁਛ ਲੁੱਟ ਲੁੱਟ ਕੇ ਖਾਈ ਜਾਂਦੇ ਤੇ ਏਦਾਂ ਵੇਖ ਲਾ ਕੀ ਕਰਨ ਦੇ ਆ, ਗੱਲ ਕਰਕੇ ਰਾਜੀ ਨਹੀਂ।
ਗਰਮੀ ਨੇ ਤੇ ਮਾਤੀ ਮਾਰਤੀ ਗਰਮੀ ਨੇ।
ਮੰਮੀ।
ਪੁੱਤ, ਪਾਣੀ ਪੀਣਾ ਵਾ?
ਨਹੀਂ ਨਹੀਂ, ਉਹ ਮੈਂ ਨਾ ਸਵੇਰੇ ਟਰੈਕਟਰ ਲਾਉਣ ਗਿਆ ਸੀ ਚਾਚੇ ਘਰ।
ਹਾਂ, ਇੱਧਰ ਨੂੰ ਮੂੰਹ ਕਰਕੇ ਗੱਲ ਦੱਸ, ਕੀ ਆਨਾ ਵਾ?
ਮੈਂ ਚਾਚੇ ਘਰ ਸਵੇਰੇ ਟਰੈਕਟਰ ਲਾਉਣ ਗਿਆ ਸੀ ਤੇ ਉਹ ਚਾਚੀ ਬੋਲਣ ਹੀ ਬੜਾ ਡਈ ਆ।
ਹਾਂ ਹਾਂ, ਚਾਚੀ ਨੂੰ।
ਆਂਦੀ ਸਾਡੇ ਘਰ ਕਿਉਂ ਟਰੈਕਟਰ ਲਾਉਣ ਆਏ ਤੁਸੀਂ?
ਅੱਛਾ, ਤੇ ਜਦੋਂ ਸਾਰੀਆਂ ਚੀਜ਼ਾਂ ਇੱਥੇ ਲੱਗਦੀਆਂ ਹੁੰਦੀਆਂ ਸੀ ਪਹਿਲਾਂ ਸਾਂਝੇ ਘਰ ਦੇ ਵਿੱਚ, ਉਦੋਂ ਚੀਜ਼ਾਂ ਨਹੀਂ, ਉਦੋਂ ਥਾਂ ਨਹੀਂ ਸਾਡਾ ਇਹ।
ਹੂੰ। ਨਾਲੇ ਆਂਦੀ ਮੈਂ ਤੇ ਨਾਲੇ ਆਂਦੀ ਮੈਂ ਤੁਹਾਡੇ ਤਾਂ ਆਪਣੇ ਮੁੰਡੇ ਦਾ ਪਰਛਾਵਾਂ ਨਹੀਂ ਪੈਣ ਦੇਣਾ।
ਹਾਏ ਰੱਬਾ, ਇੰਨਾ ਗੂੰ ਮੂਤ ਚੁੱਕਿਆ, ਨਿਆਣਾ ਪਾਲਿਆ, ਵੱਡਾ ਕੀਤਾ, ਉਦੋਂ ਤੇ ਇਹਨੂੰ ਕਿਤੇ ਚੁੱਕਣ ਦਾ ਚੱਜ ਨਹੀਂ ਸੀ ਪੁੱਤ, ਕਿਤੇ ਨਵਾਲਣ ਦਾ ਚੱਜ ਨਹੀਂ ਸੀ।
ਹੂੰ।
ਉਦੋਂ ਆਂਦੀ ਭੈਣ ਜੀ ਤੂੰ ਨਵਾਲ, ਤੂੰ ਨਵਾਲ। ਅੱਜ ਨਿਆਣਾ ਵੱਡਾ ਹੋ ਗਿਆ ਤੇ ਇਹਨੂੰ ਗੱਲਾਂ ਆਉਣ ਡੈ ਪਈਆਂ ਗੁਰਪ੍ਰੀਤ ਨੂੰ।
ਨਾਲੇ ਮੰਮੀ ਡੈਡੀ ਨੇ ਕਹਿੰਦਾ ਅਸੀਂ ਐਵੇਂ ਇਹਨਾਂ ਦੀ ਬੜੀ ਠੇਕੇ ਤੇ ਲੈਣੀ, ਇੰਨਾ ਬੋਲਦੇ।
ਪੁੱਤ, ਪੈਲੀ ਤੇ ਠੇਕੇ ਤੇ ਲੈਣੀ ਚੰਗੀ ਆ, ਇੱਕ ਸਿਰਫ ਪੈਸੇ ਘੱਟ ਕਰਨ ਦਾ ਕਰਕੇ ਗੱਲ ਕਰਦੇ, ਪੈਲੀ ਦੀ ਤੇ ਤੂੰ ਗੱਲ ਹੀ ਨਾ ਕਰ।
ਹੂੰ।
ਮੈਂ ਤੇ ਇਹ ਤੈਨੂੰ ਕਿਹਾ ਵੀ ਚੱਲ ਉਧਰ ਟਰੈਕਟਰ ਲਾ ਦੇ, ਇੱਥੇ ਮੈਂ ਪੋਚਾ ਫੇਰ ਲੂਗੀ, ਬੁਰਾ ਲੱਗਦਾ ਵਾਹਣ ਹੋਇਆ ਥਾਂ, ਕੋਈ ਆ ਹੀ ਜਾਂਦਾ ਸਾਡੇ ਘਰ। ਕੀ ਉਹਦਾ ਥਾਂ ਚੁੱਕਿਆ ਚੱਲਿਆ ਸੀ ਜਾਂ ਉਹਦਾ ਵਿਹੜਾ ਪਿੱਟਿਆ ਚੱਲਿਆ ਸੀਗਾ?
ਹੂੰ।
ਇੰਨੀ ਜ਼ਬਾਨ ਹੀ ਉਹ ਤੇਰੀ ਚਾਚੀ ਦੀ। ਤੇ ਜੇ ਮੈਂ ਕਿਤੇ ਅੱਗੇ ਗੱਲ ਕਰਦੀ ਸੀ ਨਾ, ਤੇ ਪੁੱਤ ਤੂੰ ਮੈਨੂੰ ਕਹਿੰਦਾ ਹੁੰਦਾ ਸੀ ਮੰਮੀ ਤੂੰ ਨਾ ਬੋਲ ਜ਼ਿਆਦਾ, ਚਾਚੀ ਚੰਗੀ ਬੜੀ ਆ। ਲੱਗ ਗਿਆ ਪਤਾ ਚਾਚੀ ਦਾ ਅੱਜ ਤੈਨੂੰ?
ਚਾਚੀ ਤੇ ਬਹੁਤ ਬੋਲਦੀ ਸਾਨੂੰ।
ਤੇ ਚਾਚੀ ਨੂੰ ਹੁਣ ਮੈਂ ਚੱਲਾਂ ਜਾਵਾਂ ਪੁੱਛਣ ਇੱਕ ਵਾਰ।
ਨਹੀਂ, ਚਾਚੀ ਨੂੰ ਨਹੀਂ ਪੁੱਛਣਾ, ਤੂੰ ਡੈਡੀ ਨੂੰ ਇੱਕ ਵਾਰ ਦੱਸਣਾ।
ਡੈਡੀ ਨੂੰ ਤੇ ਜੇ ਮੈਂ ਦੱਸਤਾ ਤੇ ਡੈਡੀ ਨੇ ਮੈਨੂੰ ਜਾਣ ਨਹੀਂ ਦੇਣਾ।
ਤੇ ਫੇਰ ਲੈ ਜੋ ਕਰਨਾ ਕਰ ਲਾ ਫਿਰ।
ਤੇ ਕਰਨਾ ਕੀ ਫਿਰ, ਮੈਂ ਦੱਸ ਦਿੰਦੀ ਡੈਡੀ ਨੂੰ ਪਹਿਲਾਂ, ਡੈਡੀ ਨੂੰ ਦੱਸ ਕੇ ਤੇ ਫਿਰ ਮੈਂ ਜਾਣੀ, ਮੈਂ ਉਹਦੀ ਖੁੰਬ ਠੱਪ ਕੇ ਆਉਣੀ ਆ ਨਾ।
ਚੱਲ ਠੀਕ ਆ ਫਿਰ ਦਾਦੀ।
ਤੂੰ ਕਿੱਥੇ ਚੱਲਿਆ ਵਾ ਹੁਣ?
ਮੈਂ ਪਿੰਡ ਚੱਲਾਂ ਮਾੜਾ ਜਿਹਾ।
ਛੇਤੀ ਆ ਜੀ ਮੇਰਾ ਪੁੱਤ, ਚੰਗਾ।
ਠੀਕ ਠੀਕ।
ਹਾਏ ਰੱਬਾ, ਮੇਰਾ ਹੀਰੇ ਵਰਗਾ ਪੁੱਤ ਫੁੱਲ ਭਰ, ਇਹਨਾਂ ਕੋਲ ਜਰਿਆ ਹੀ ਨਹੀਂ ਜਾਂਦਾ ਕੰਮ ਕਰਦਾ। ਸ਼ਾਬਾਸ਼ ਏ ਤੇਰੇ ਗੁਰਪ੍ਰੀਤ, ਤੇਰੀ ਤੇ ਮੈਂ ਇੱਕ ਵਾਰ ਚੰਗੀ ਤਰ੍ਹਾਂ ਵੇਖੀ ਕਰਦੀ ਆ ਨਾ ਕੁੱਤੇ ਖਾਣੀ। ਸਬਜ਼ੀ ਤੇ ਹੁਣ ਮੈਂ ਫੇਰ ਧਰੂੰਗੀ, ਪਹਿਲਾਂ ਤਾਂ ਮੈਂ ਉਹਦੇ ਡੈਡੀ ਨੂੰ ਵੇਖਦੀ ਕਿੱਥੇ ਆ, ਪਹਿਲਾਂ ਤਾਂ ਮੈਂ ਉਹਨੂੰ ਦੱਸਾਂ। ਬੜੀਆਂ ਸਿਫਤਾਂ ਕਰਦਾ ਸੀ ਗੁਰਪ੍ਰੀਤ ਸਾਡੀ ਧੀਆਂ ਵਰਗੀ ਆ, ਉਹਨੂੰ ਨਾ ਕਿਤੇ ਅਲਫੋਂ ਬੇ ਵੀ ਕਹਿ ਦੀ। ਹੁਣ ਮੈਂ ਸਭ ਕੁਝ ਕਹਿ ਕੇ ਆਉਣਾ ਈ।
ਹਾਏ, ਇਹ ਕਿੱਧਰੋਂ ਆ ਗਈ ਹੈ? ਮੈਂ ਜਾਵਾਂ।
ਗੁਰਪ੍ਰੀਤ, ਮੇਰੀ ਗੱਲ ਸੁਣ ਜਾ।
ਹਾਂਜੀ।
ਭੈਣੇ, ਚਾਚੀ ਆਪਣੇ ਨੂੰ ਪੁੱਛ ਕੇ ਤੇ ਟਰੈਕਟਰ ਲੈ ਤੁਹਾਡੇ ਘਰ, ਤੇ ਤੂੰ ਮੇਰੇ ਮੁੰਡੇ ਨੂੰ ਇੰਨੀਆਂ ਗੱਲਾਂ ਕੀਤੀਆਂ ਵਾ, ਤੇਰਾ ਫਰਜ਼ ਬਣਦਾ ਹੀ ਗੱਲਾਂ ਕਰਨ ਦਾ ਪਹਿਲਾਂ?
ਨਹੀਂ, ਫਰਜ਼ ਕੀ ਬਣਦਾ ਹੈਗਾ? ਚਾਚੇ ਨੇ ਥੋੜੇ ਝਾੜੂ ਲਾਉਣਾ, ਝਾੜੂ ਤੇ ਉੱਥੇ ਮੈਂ ਲਾਉਣਾ ਸੀਗਾ। ਪਹਿਲਾਂ ਮੈਨੂੰ ਪੁੱਛਦੇ ਵੀ ਲਾ ਦਈਏ ਕਿ ਨਾ ਲਾ ਦਈਏ।
ਅੱਛਾ।
ਆਹ ਮਿੱਟੀ ਪਤਾ ਕਿੰਨੀ ਆਉਂਦੀ ਟਰੈਕਟਰ ਨਾਲ।
ਬੰਦਿਆਂ ਨਾਲੋਂ ਬੁੱਢੀਆਂ ਦੀ ਜ਼ਿਆਦੀ ਆ ਇੱਥੇ ਘਰ ਦੇ ਵਿੱਚ, ਉਧਰ ਤੁਹਾਡੇ 'ਚ। ਜਿਹੜਾ ਬੰਦੇ ਨੂੰ ਪੁੱਛਦੇ ਆ ਤਾਂ ਜੀ ਜੀ ਨੂੰ ਪੁੱਛਣਾ ਹੁੰਦਾ ਵਾ।
ਤੇ ਪਰ ਝਾੜੂ ਤੇ ਮੈਂ ਹੀ ਲਾਉਣਾ ਸੀ ਨਾ, ਮੈਂ ਹੀ ਕਿਹਾ ਵੀ ਏਦਾਂ ਗੰਦ ਪੈਂਦਾ ਵਾ, ਮੈਨੂੰ ਝਾੜੂ ਲਾਉਣਾ ਪੈਂਦਾ ਵਾ।
ਭੈਣੇ, ਸ਼ੁਕਰ ਵਾ ਤੇਰਾ ਘਰ ਪੱਕਾ ਵਾ, ਤੂੰ ਝਾੜੂ ਲਾਉਣੀ ਆ। ਮੈਂ ਤੇ ਐਡੇ ਵੇਲ ਵਿੱਚ ਕੱਚੇ 'ਚ ਰੋਜ਼ ਝਾੜੂ ਲਾਉਣੀ ਆ, ਮੈਂ ਨਹੀਂ ਥੱਕਦੀ, ਤੇ ਤੂੰ ਮੈਨੂੰ ਕਹਿ ਦਿੰਨੀ ਓ, ਭੈਣ ਜੀ ਤੇਰੇ ਮੁੰਡੇ ਨੇ ਟਰੈਕਟਰ ਦੀ ਮਿੱਟੀ ਖਿਲਾਰਤੀ ਆ, ਸਾਫ਼ ਕਰ ਜਾ ਆਣ ਕੇ। ਮੈਂ ਮਿੱਟੀ ਵੀ ਚੁੱਕਦੀ ਤੇ ਸਾਰੇ ਕੰਮ ਕਰਦੀ, ਮੈਂ ਹੋਰ ਪੋਚਾ ਵੀ ਲਾ ਦਿੰਦੀ।
ਤੇ ਕਿੰਨੇ ਕੁ ਦਿਨ ਲਾ ਦਿੰਦੇ? ਉਹਨੇ ਤੇ ਉੱਥੇ ਕਿੰਨੇ ਦਿਨ ਖੜੇ ਕਰਨਾ ਵਾ।
ਕਿੰਨੇ ਕੁ ਦਿਨ ਕਰਨਾ? ਮੈਂ ਤਾਂ ਪੋਚਾ ਫੇਰਨਾ ਸੀ ਤੇ ਮੈਂ ਕਿਹਾ ਚੱਲ ਮੈਂ ਪੋਚਾ ਫੇਰਨਾ ਤੇ ਚੱਲ ਅੱਜ ਪੁੱਤ ਉੱਧਰ ਛੱਡਿਆ ਤੇ ਉਹ ਗੱਲ ਤੇਰੀਆਂ।
ਨਹੀਂ, ਉਹ ਏਦਾਂ ਥੋੜੀ ਮੈਨੂੰ ਕਹਿੰਦੇ, ਉਹ ਕਹਿੰਦਾ ਰੰਗ ਖਰਾਬ ਹੁੰਦਾ ਵਾ ਬਾਹਰ, ਤਾਂ ਕਰਕੇ ਅਸੀਂ ਇੱਥੇ ਲਾਉਣ ਲੱਗੇ ਆ। ਉਹਨੇ ਤੇ ਲਾ ਕੇ ਰੱਖਣਾ ਮੁੰਡੇ ਨੇ ਟਰੈਕਟਰ ਉੱਥੇ।
ਹਾਏ ਅੱਛਾ, ਤੂੰ ਫੇਰ ਸਾਰੇ 99 ਉਹਦੇ ਕੋਲ ਲੱਲੇ, ਸਾਰਾ ਕੁਝ ਪੁੱਛਦਾ ਵੀ ਕਿੰਨੇ ਦਿਨ ਲਾਉਣਾ ਵਾ ਤੇ ਕੀ ਕਰਨਾ ਵਾ।
ਤੇ ਮੈਂ ਪੁੱਛਣਾ ਹੀ, ਜਦੋਂ ਉਹ ਮੇਰੇ ਘਰ ਟਰੈਕਟਰ ਲਾਉਣ ਦਿਆ ਤੇ ਮੈਂ ਪੁੱਛਣਾ ਹੀ ਉਹਨੂੰ।
ਨਹੀਂ ਭੈਣੇ, ਉਹ ਆਂਦੇ ਨਾ ਨਿੱਕੇ ਨਿੱਕੇ ਭਾਈਆਂ ਦਾ ਪਿਆਰ ਕਿੰਨਾ ਹੁੰਦਾ ਤੇ ਵੱਡੇ ਹੋ ਕੇ ਬਣਦੇ ਸ਼ਰੀਕ। ਮੇਰੀ ਮਾਂ, ਤੁਹਾਡੀ ਤੇ ਉਹ ਗੱਲ ਹੋ ਗਈ ਆ, ਤੂੰ ਤੇ ਹੁਣ ਸ਼ਰੀਕੇ ਕਰਦੀ ਸ਼ਰੀਕੇ ਸਾਡੇ ਨਾਲ।
ਮੈਂ ਕਾਹਦਾ ਸਰੀਕਾ ਕੀਤਾ ਵਾ? ਮੇਰੇ ਤੋਂ ਨਹੀਂ ਝਾੜੂ ਲੱਗਦਾ ਤੇ ਮੈਂ ਕਹਿ ਦਿੱਤਾ। ਨਾਲੇ ਤੁਹਾਡੇ ਘਰ ਇੰਨੀ ਜਗ੍ਹਾ, ਤੁਸੀਂ ਉੱਥੇ ਲਾ ਲੈਂਦੇ।
ਚਲੋ ਠੀਕ ਵਾ, ਲਾ ਲਾਂਗੇ ਝਾੜੂ, ਲਾ ਲਾਂਗੇ ਟਰੈਕਟਰ, ਸਾਰੇ ਕੰਮ ਕਰ ਲਾਂਗੇ। ਤੂੰ ਮੈਨੂੰ ਇਹ ਗੱਲ ਦੱਸ, ਤੈਨੂੰ ਨਿਆਣਾ ਜੰਮਣ ਦਾ ਸ਼ੌਂਕ ਸੀ, ਤੈਨੂੰ ਪਾਲਣਾ ਤੇ ਕਿਤੇ ਮਾਸਾ ਨਾ ਆਇਆ, ਤੇ ਕਿਤੇ ਮਾਸਾ ਮਾਸਾ ਜਿੰਨਾ ਮੈਂ ਚੁੱਕ ਚੁੱਕ ਕੇ ਖੜਾ ਕੇ ਵੱਡਾ ਕੀਤਾ, ਅੱਜ ਤੂੰ ਆਨੀ ਮੇਰੇ ਮੁੰਡੇ ਦਾ ਪਰਛਾਵਾਂ ਨਾ ਆਜੇ ਤੇਰੇ ਤੇ। ਕੀ ਗੱਲ, ਤੇਰੇ ਮੁੰਡੇ ਨੂੰ ਫੁੱਲ ਲੱਗੇ ਆ ਤੇ ਮੇਰੇ ਮੁੰਡੇ ਨੂੰ ਨਹੀਂ ਲੱਗੇ?
ਨਹੀਂ, ਮੈਂ ਤੁਹਾਨੂੰ ਕਿਹਾ ਸੀ ਮੇਰਾ ਮੁੰਡਾ ਪਾਲੋ? ਮੈਂ ਮਾੜਾ ਚੰਗਾ ਪਾਲਦੀ ਨਾ। ਸਾਂਝੇ ਘਰ 'ਚ ਤੇ ਸਾਰੇ ਇੱਕ ਦੂਜੇ ਦਾ ਕਰਦੇ, ਮੈਂ ਕੰਮ ਨੂੰ ਲੱਗੀ ਰਹਿੰਦੀ, ਤੁਸੀਂ ਮੁੰਡਾ ਚੱਕ ਲੈਂਦੇ ਸੀਗੇ।
ਸ਼ਾਬਾਸ਼ ਏ, ਬਹੁਤ ਸੋਹਣੀਆਂ ਗੱਲਾਂ ਕਰਦੀ ਆ। ਕੰਮ ਸਾਰੀ ਦੁਨੀਆ ਹੀ ਕਰਦੀ ਸੀ, ਨਿਆਣਾ ਸਾਂਭਣਾ ਕਿਸੇ ਕਿਸੇ ਨੂੰ ਆਉਂਦਾ ਵਾ, ਪਰ ਤੂੰ ਜਿਹੜੀ ਆ ਗੱਲ ਕੀਤੀ ਆ ਨਾ, ਮੇਰਾ ਢਿੱਡ ਵਲੂੰਧਰਿਆ ਗਿਆ ਵਾ। ਮੇਰਾ ਪੁੱਤ ਕੀ ਗੱਲ ਮਾੜਾ ਲਿੱਸਾ ਵਾ ਜਾਂ ਉਹ ਵਾਧੂ ਘਾਟੂ ਆ? ਸਰਫੇ ਦਾ ਮੇਰਾ ਵੀ ਪੁੱਤ ਤੇ ਤੇਰਾ ਵੀ ਪੁੱਤ, ਕਿਤੇ ਰਲ ਕੇ ਰਹਿੰਦੇ ਤੇ ਚੰਗੀ ਗੱਲ ਸੀ ਨਾ।
ਤੇ ਮੈਂ ਕਿਹੜਾ ਉਹਨੂੰ ਮਾੜਾ ਕਿਹਾ ਵਾ? ਮੈਂ ਇਹੀ ਟਰੈਕਟਰ ਤੋਂ ਹੀ ਕਿਹਾ ਵਾ।
ਤੂੰ ਤੇ ਮੱਥੇ ਲੱਗਣ ਨੇ ਜਿਹੜੀਆਂ ਗੱਲਾਂ ਕਰਤੀਆਂ, ਟਰੈਕਟਰ ਦੀ ਤੇ ਗੱਲ ਹੀ ਰਹਿਣ ਦਿੱਤੀ। ਮੈਂ ਤੇ ਟਰੈਕਟਰ ਦੀ ਗੱਲ ਦਾ ਗੁੱਸਾ ਹੀ ਨਹੀਂ ਕਰਨਾ। ਮੈਨੂੰ ਜਦੋਂ ਮੁੰਡੇ ਨੇ ਆਹ ਗੱਲ ਦੱਸੀ ਪਰਛਾਵਾਂ ਆਉਣ ਦੀ, ਮੈਨੂੰ ਤੇ ਅੱਗ ਲੱਗ ਗਈ ਮੁੰਡੇ ਨੇ ਮੈਨੂੰ।
ਨਹੀਂ, ਪਹਿਲਾਂ ਪਹਿਲਾਂ ਤੁਸੀਂ ਦੂਜਾ ਉਹ ਮੇਰੇ ਘਰ ਵਾਲੇ ਨੂੰ ਆਪਣੇ ਵੱਲ ਕੀਤਾ ਸਾਰੇ ਟੱਬਰ ਨੇ, ਹਨਾ? ਉਹ ਜੋ ਕੁਛ ਆ ਉਧਰ ਨੂੰ ਦੇਈ ਜਾਂਦਾ, ਤੇ ਹੁਣ ਮੈਂ ਮੁੰਡਾ ਵੀ ਤੁਹਾਡੇ ਵੱਲ ਕਰ ਦੇਵਾਂ ਤੇ ਫਿਰ ਮੇਰੀ ਕਿੰਨੇ ਸੁਣਨੀ ਆ?
ਹਾਏ ਨੀ, ਤੇਰਾ ਘਰ ਵਾਲਾ ਕਿਹੜੀ ਪੈਸਿਆਂ ਦੀ ਪੰਡ ਬੰਨ ਕੇ ਸਾਡੇ ਘਰ ਫੜਾ ਆਇਆ ਵਾ ਜਿਹੜਾ ਅਸੀਂ ਆਪਣੇ ਵੱਲ ਕਰ ਲਿਆ ਉਹਨੂੰ? ਉਹ ਤੇ ਸਾਡੇ ਪੁੱਤਾਂ ਵਰਗਾ ਵਾ। ਹੈਂ, ਤੂੰ ਕਿੱਥੋਂ ਗੱਲਾਂ ਕੱਢਦੀ ਆ ਏਦਾਂ ਦੀਆਂ?
ਤੇ ਜਦੋਂ ਮੇਰੇ ਨਾਲ ਕੱਲ ਉਹ ਲੜਿਆ ਨਾ, ਤੇ ਮੈਨੂੰ ਪਤਾ ਕਿੰਨਾ ਗੁੱਸਾ ਚੜਿਆ, ਤੇ ਫਿਰ ਸਵੇਰੇ ਉਹ ਮੁੰਡਾ ਟਰੈਕਟਰ ਲਾਉਣ ਆ ਗਿਆ ਤੇ ਫਿਰ ਮੈਂ ਗੁੱਸਾ ਉਹਦੇ ਤੇ ਕੱਢ ਦਿੱਤਾ। ਆਹੋ।
ਅੱਛਾ, ਤੂੰ ਮਾਸਾ ਜਿੰਨੇ ਮੇਰੇ ਪੁੱਤ ਤੇ ਗੁੱਸਾ ਕੱਢਿਆ ਵਾ, ਮੇਰਾ ਘਰ ਤੈਨੂੰ ਦੂਰ ਹੀ, ਤੂੰ ਇੱਥੇ ਤੱਕ ਤੇ ਆਉਣੀ, ਮਾਰ ਹੱਥ ਧੋਣੀ ਆ, ਦੋ ਪੈਰ ਗਾਂਹ ਆ ਜਾਨੀ ਓ, ਉੱਥੇ ਆਣ ਕੇ ਮੇਰੇ ਨਾਲ ਗੱਲ ਕਰ ਲੈਨੀ ਆ ਵੀ ਕੀ ਸਿਖਾ ਲਿਆ ਵਾ। ਨਾਲੇ ਮੈਂ ਤੈਨੂੰ ਚੰਗੀ ਤਰ੍ਹਾਂ ਫਿਰ ਦੱਸਦੀ।
ਮੈਨੂੰ ਨੀ ਆਦਤ ਹੈਗੀ ਤੁਹਾਡੇ ਵਾਂਗੂ ਲੜਨ ਦੀ, ਤੁਸੀਂ ਤਾਂ ਆਣ ਕੇ ਮੇਰੇ ਗਲ ਹੀ ਪੈ ਗਏ ਆ।
ਅੱਛਾ, ਹੁਣ ਮੈਂ ਲੜਾਕੀ ਹੋ ਗਈ ਆ? ਸਾਂਝੇ ਘਰ ਵਿੱਚ, ਸਾਂਝੇ ਘਰ 'ਚ ਸਭ ਕੁਝ ਲਟਾਤਾ, ਤੂੰ ਰਾਣੀ ਬਣ ਗਈ ਆ ਤੇ ਮੈਂ ਗੋਲੀ ਬਣ ਗਈ ਆ, ਤੇ ਮੈਂ ਤੇ ਆਪੇ ਲੜਾਕੀ ਹੋ ਗਈ।
ਤੇ ਲੜ ਹੀ ਗਏ ਆ।
ਚਲੋ ਕੋਈ ਨਹੀਂ, ਮਹਾਰਾਜ ਸਾਡੀ ਵੀ ਸੁਣੂਗਾ ਹੀ ਨਾ, ਸਾਡੇ ਪੁੱਤ ਨੇ ਵੀ ਚੱਲ ਜਾਣਾ ਬਾਹਰ। ਜਦੋਂ ਅਸੀਂ ਘਲਾਉਣ ਤੇ ਆਏ ਨਾ, ਸਭ ਕੁਝ ਚੰਗਾ ਹੋ ਜਾਣਾ ਵਾ।
ਮੈਨੂੰ ਪਤਾ ਵਾ ਤੁਸੀਂ ਬਥੇਰੇ ਪੈਸੇ ਦੱਬੇ ਆ, ਤੁਸੀਂ ਏਦਾਂ ਨਹੀਂ ਹੈਗੇ।
ਤੇ ਪੈਸੇ ਦੱਬੇ ਅਸੀਂ ਕੋਈ ਉੱਥੇ 2 ਨੰਬਰ ਦਾ ਕੰਮ ਕਰਦੇ? ਪੈਸੇ ਦੱਬੇ ਆ? ਬੰਦਾ ਤੇ ਮੇਰਾ ਕਿਤੇ ਬੁੱਢਾ ਹੋ ਗਿਆ ਵਾਹੀ ਕਰ ਕਰਕੇ, ਕਿਤੇ ਤੂੰ ਵੇਖਿਆ ਨਹੀਂ ਉਹਦੀ ਵੱਲ?
ਸਾਰੇ ਵਾ ਕਮਾਈਆਂ ਕਰਦੇ ਹੀ ਆ, ਮੇਰਾ ਘਰ ਵਾਲਾ ਵੀ ਤੇ ਕਰਦਾ ਹੀ ਆ।
ਤੇਰਾ ਵਾਲਾ ਘਰ ਵਾਲਾ ਕਰਦਾ ਤੇ ਠੀਕ ਆ, ਆਪਣੇ ਘਰ ਨੂੰ ਜਾ। ਤੇ ਅੱਜ ਤੋਂ ਬਾਅਦ ਮੇਰੇ ਮੁੰਡੇ ਨੂੰ ਕੋਈ ਵਾਧੂ ਘਾਟੂ ਗੱਲ ਕੀਤੀ ਨਾ ਤੇ ਮੇਥੋਂ ਬੁਰਾ ਕੋਈ ਨਹੀਂ ਆ। ਜਿਹੜੀ ਵੀ ਗੱਲ ਕਰਨੀ ਮੇਰੇ ਨਾਲ ਕਰ।
ਤੇ ਫਿਰ ਜਿਹੜੀ ਚੀਜ਼ ਲਾਉਣੀ ਹੁੰਦੀ ਆ ਨਾ, ਮੈਨੂੰ ਪੁੱਛ ਕੇ ਲਾਇਆ ਕਰੋ, ਮੇਰੇ ਘਰ ਵਾਲੇ ਨੂੰ ਪੁੱਛ ਕੇ ਨਾ ਲਾਇਆ ਕਰੋ। ਕਿੱਡਾ ਮੁੰਡਾ ਚਲਾਕ ਆ, ਨਿੱਕੀ ਨਿੱਕੀ ਗੱਲ ਜਾ ਕੇ ਦੱਸੀ ਆ ਘਰ। ਉਹੋ ਜੀ ਮਾਂ ਜਿਹੜੀ ਮੇਰੇ ਨਾਲ ਲੜਨ ਆ ਗਈ ਆ। ਮੈਂ ਤਾਂ ਡਰਦੀ ਰਹਿੰਦੀ ਇਹ ਤੋਂ।
ਆ ਕਰਦੀ ਆ ਲੜਾਈ ਨੂੰ ਆਵਾਜ਼ਾਂ ਮਾਰਦੀ ਆ।
ਰੋਟੀ ਪਾਣੀ ਦਾ ਵੇਲਾ ਹੋਇਆ, ਤੂੰ ਕਿੱਧਰੋਂ ਆਈ ਆ?
ਮੈਨੂੰ ਵੀ ਪਤਾ ਰੋਟੀ ਪਾਣੀ ਦਾ ਵੇਲਾ ਹੋਇਆ ਵਾ। ਰੋਟੀ ਪਾਣੀ ਤੇ ਮੈਨੂੰ ਭੁੱਲ ਗਿਆ। ਮੈਂ ਤੇ ਸਬਜ਼ੀ ਡਈ ਛਿੱਲਣ ਆਲੂ ਗੰਢੇ, ਤੇ ਮੁੰਡਾ ਆ ਗਿਆ ਉਹਦੇ।
ਅੱਛਾ,
ਆਣ ਕੇ ਆਂਦਾ, ਮੰਮੀ ਮੈਨੂੰ ਤੇ ਚਾਚੀ ਨੇ ਗੱਲਾਂ ਹੀ ਬੜੀਆਂ ਕੀਤੀਆਂ ਟਰੈਕਟਰ ਲਾਉਣ ਤੋਂ। ਤੁਸੀਂ ਕਹਿ ਤਾ ਉਧਰ ਟਰੈਕਟਰ ਲਾ ਦੇ, ਉਹਨੇ ਆਪਣੇ ਚਾਚੇ ਨੂੰ ਪੁੱਛ ਕੇ ਟਰੈਕਟਰ ਉਧਰ ਲਾਤਾ।
ਕੀ ਆਂਦੀ ਚਾਚੀ?
ਆਂਦੀ ਇੱਥੇ ਮਿੱਟੀ ਬੜੀ ਖਿੱਲਰ ਗਈ, ਮੈਨੂੰ ਹੁੰਜਣੀ ਪਈ ਆ। ਉਹਨੇ ਤੇ ਕਿਤੇ ਬਹੁਤ ਤਾਂ ਦੀਆਂ ਗੱਲਾਂ ਕੀਤੀਆਂ।
ਉਹਨੂੰ ਇਹ ਗੱਲ ਕਹਿਣੀ ਵੀ ਰਣਜੋਤ ਨੇ ਸਾਨੂੰ ਆਖਿਆ ਵੀ ਚੱਲ ਇੱਧਰ ਲਾ ਲਿਓ।
ਮੈਂ ਬਥੇਰਾ ਕਿਹਾ, ਵਾਰੇ ਆਉਣ ਦਿੰਦੀ ਆ ਮੈਨੂੰ? ਮੈਨੂੰ ਨੀ ਵਾਰੇ ਆਉਣ ਦਿੰਦੀ ਉਹ।
ਚੱਲ ਅੱਛਾ, ਕੋਈ ਨਹੀਂ, ਸਹਿਜ ਦੇ ਨਾਲ ਗੱਲ ਹੋ ਜਾਣੀ ਸੀ, ਤੇ ਤੂੰ ਕਿਉਂ ਉਹਦੇ ਨਾਲ ਆਡਾ ਲਾਉਣ ਗਈ ਫਿਰ?
ਮੈਨੂੰ ਪਤਾ ਕਿੰਨਾ ਗੁੱਸਾ ਚੜਿਆ।
ਉਹਦੇ ਦਿਲ 'ਚ ਨਹੀਂਗਾ ਕੁਛ ਵੀ, ਓਦਾਂ ਹੀ ਮੂੰਹ ਦੀ ਬੜਬੋਲੀ ਬੜੀ ਆ ਉਹ।
ਹਾਏ ਰੱਬਾ, ਤੁਸੀਂ ਨਾ ਉਹਦਾ ਗੱਲ ਦਾ ਗੁੱਸਾ ਮਾਸਾ ਵੀ ਕਰੋ। ਮੈਨੂੰ ਤਾਂ ਸੁੱਤੀ ਕੱਪੜੀ ਅੱਗ ਲੱਗ ਗਈ ਆ।
ਅੰਦਰ ਨਿੱਕੀ ਆ।
ਮੇਰਾ ਫੁੱਲ ਭਰ ਨਿਆਣਾ ਸਵੇਰ ਦਾ ਢਿੱਡ 'ਚ ਪਾ ਕੇ ਬੈਠਾ ਗੱਲ ਨੂੰ, ਤੇ ਮੁੜ ਕੇ ਹੁਣ ਦੱਸਿਆ ਹੀ ਤਕਾਲਾਂ ਪਈਆਂ ਤੇ ਆਣ ਕੇ ਵੀ ਮੈਨੂੰ ਐਦਾਂ ਆਖਿਆ ਚਾਚੀ ਨੇ, ਤੇ ਮੈਥੋਂ ਜਰਿਆ ਜਾਂਦਾ ਹੈਗਾ?
ਚੱਲ ਅੱਛਾ, ਕੋਈ ਗੱਲ ਨਹੀਂ, ਜਾਓ।
ਕੀ ਜਾਓ,
ਵੀ ਮੈਂ ਕਰ ਹੀ ਲੈਣੀ ਸੀ ਗੱਲ ਆਪੇ।
ਤੁਸੀਂ ਕਦੋਂ ਕਰਨੀ ਗੱਲ?
ਤੂੰ ਮੈਨੂੰ ਦੱਸਦੀ, ਤੂੰ ਜੋ ਚਲ ਗਈ ਆਡਾ ਲਾਉਣ।
ਅੱਛਾ ਬੁੱਢੀ,
ਏਦਾਂ ਫਿਰ ਨਾ ਪਤਾ ਕੀ ਗੱਲ ਹੈ, ਜਦੋਂ ਜਨਾਨੀਆਂ ਬੋਲਦੀਆਂ ਵਾ ਤੇ ਫਿਰ ਭਰਾਵਾਂ ਭਰਾਵਾਂ ਦੇ ਵਿੱਚ ਫਿੱਕ ਪੈ ਜਾਂਦੀ ਆ।
ਅੱਛਾ ਤੇ ਜਦੋਂ ਬੁੱਢੀ ਨੇ ਗੱਲ ਕੀਤੀ ਤੇ ਮੈਂ ਬੁੱਢੀ ਨੂੰ ਪੁੱਛਣ ਜਾਣਾ ਸੀ,
ਚੱਲ ਮੈਂ ਆਪੇ ਰਣਜੋਤ ਨੂੰ ਦੱਸਦਾ ਵੀ ਗੁਰਪ੍ਰੀਤ ਨੇ ਆਹ ਗੱਲ ਕੀਤੀ, ਵੀ ਆਹ ਗੱਲ ਕਿੱਦਾਂ ਹੋਈ ਆ।
ਤੇ ਇੰਨਾ ਜੀ ਘੁੰਮ ਘਮਾ ਕੇ ਵਲ ਪਾ ਕੇ ਰਣਜੋਤ ਨੇ ਫੇਰ ਗੋਪੀ ਨੂੰ ਦੱਸਣਾ ਸੀ, ਤੇ ਜਿਹੜਾ ਮੈਂ ਸਿੱਧਾ ਜਾ ਕੇ ਦੱਸ ਆਈ ਉਹ ਮਾੜਾ ਹੋ ਗਿਆ।
ਤੂੰ ਢੰਗ ਤਰੀਕੇ ਨਾਲ ਹੋਰ ਨਾ ਦੱਸਿਆ ਹੋਣਾ ਤੇ ਮੈਂ ਹੋਰ ਨਾ ਦੱਸਣਾ ਸੀ।
ਆਵੇ ਬਾਬਾ ਤੇਰੇ ਗਾੜੀ ਜੋੜੇ ਹੱਥ, ਮੈਥੋਂ ਤੇਰੇ ਨਾਲ ਵੀ ਨੀ ਉਹ ਵਾਰੇ ਆਇਆ ਜਾਣਾ। ਮੈਨੂੰ ਗੁੱਸਾ ਨਾ ਚੜਾਈ ਜਾਓ, ਮੈਨੂੰ ਬਹੁਤ ਤਪ ਚੜਿਆ ਈ ਓ।
ਤੂੰ ਏਦਾਂ ਕਰ, ਪਾਣੀ ਪੂਣੀ ਪੀ ਤੇ ਰੋਟੀ ਪਕਾ।
ਆਹੋ ਮੈਂ ਹੈ ਹੀ ਮਾੜੀ ਆ ਤੇ।
ਮੈਂ ਨਾ ਜਨਾਨੀਆਂ ਦਾ ਵੀ ਕੁਛ ਨਹੀਂ ਹਾਲ, ਐਵੇਂ ਜਾਣ ਕੇ ਬੋਲੀ ਜਾਂਦੀ ਆ। ਆਪ ਵੀ ਬੋਲੀ ਆ ਤੇ ਉਹਨੂੰ ਵੀ ਬੁਲਾਇਆ ਹੋਣਾ। ਤਾਂ ਨਾ ਤੂੰ ਉਹਦੇ ਨੂੰ, ਮੈਂ ਗੱਲ ਕਰਦਾ ਨਾ ਉਹਦੇ ਨਾਲ। ਉਹਦੇ
ਹਾਂਜੀ।
ਭਰਾ ਬਹਿ ਜਾ।
ਕੀ ਗੱਲ ਹੋਈ ਚਾਚੀ ਨਾਲ?
ਉਹ ਚਾਚੀਆਂ ਦੀ ਤੂੰ ਇੱਥੇ ਟਰੈਕਟਰ ਲਾਉਣ ਆ ਕੇ ਤੂੰ ਇੱਥੇ ਖਲਾਰਾ ਪਾਈ ਜਾਂਦੇ, ਕਿਹਨੂੰ ਪੁੱਛ ਕੇ ਆਏ ਆ?
ਪੁੱਤ, ਤੂੰ ਦੱਸਿਆ ਆਪਣੀ ਮਾਂ ਨੂੰ, ਮਾਂ ਤੇਰੀ ਉਸੇ ਵੇਲੇ ਲੜਨ ਗਈ ਉਹਨਾਂ।
ਹੂੰ।
ਤੇ ਐਦਾਂ ਸਾਡੇ ਭਰਾਵਾਂ ਭਰਾਵਾਂ 'ਚ ਫਿੱਕ ਪੈ ਜਾਂਦੀ ਆ। ਕੋਈ ਵੀ ਚਾਚੀ ਗੱਲ ਕਰੇ, ਚਾਚਾ ਗੱਲ ਕਰੇ, ਮਾਂ ਆਪਣੀ ਨੂੰ ਗੱਲ ਨਾ ਦੱਸੀ, ਮੇਰੇ ਨਾਲ ਗੱਲ ਕਰੀ।
ਠੀਕ।
ਮੈਂ ਆਪੇ ਕੋਈ ਸਹਿਜ ਮਤੇ ਨਾਲ ਕੋਈ ਢੰਗ ਤਰੀਕੇ ਨਾਲ ਪੁੱਛ ਲਈਦਾ ਵਾ ਗੱਲ ਨੂੰ, ਕੀ ਪਤਾ ਗੱਲ ਕੀ ਹੋਈ ਤੇ ਕਿੱਦਾਂ ਹੋਈ, ਠੀਕ ਨੀ?
ਹੂੰ। ਠੀਕ।
ਇਦਾਂ ਪੁੱਤ ਲੜਾਈ ਵੱਧ ਜਾਂਦੀ ਆ, ਤੇ ਨਿਆਣੇ ਤੋਂ ਲੜਾਈ ਵੱਧ ਗਈ, ਬੰਦਿਆਂ ਦੇ ਸਿਰ ਆ ਜਾਂਦੀ ਆ।
ਹੂੰ।
ਤੇ ਫਿਰ ਬੰਦੇ ਤੈਨੂੰ ਪਤਾ ਵੀ ਲੜਾਈਆਂ ਕਿੱਥੇ ਤੱਕ ਗਾਂਹ ਦੀਆਂ ਗਾਂਹ ਵੱਧ ਜਾਂਦਾ ਤੇ ਕਚਹਿਰੀਆਂ ਥਾਣਿਆਂ ਤੱਕ ਗੱਲਾਂ ਚੱਲ ਜਾਂਦੀਆਂ।
ਹੂੰ।
ਤੇ ਆਪਾਂ ਇਦਾਂ ਦੀ ਗੱਲ ਨਹੀਂ ਕਰਨੀ।
ਠੀਕ।
ਜਦੋਂ ਗੱਲ ਕੋਈ ਕਰਨੀ ਤੂੰ ਮੇਰੇ ਨਾਲ ਗੱਲ ਕਰਨੀ, ਉਹਨਾਂ ਨਾਲ ਗੱਲ ਨਹੀਂ ਕਰਨੀ।
ਠੀਕ ਹੈ।
ਆਹੋ, ਇਹਨੇ ਤੇ ਚੱਲ ਜਾਂਦੀ ਉਸੇ ਵੇਲੇ ਲੜਨ, ਗੱਲ ਨੂੰ ਜਰ ਵੀ ਨਹੀਂ ਸਕਦੀ।
ਹੂੰ।
ਮਾਂ ਤੇਰੀ ਦਾ ਸੁਭਾਅ ਇਦਾਂ ਦਾ ਵਾ। ਹੋਰ ਮੈਂ ਵੇਖ ਆਇਆ ਪਾਣੀ ਉਰਲੇ ਖੱਤੇ ਨੂੰ ਪੈਣ ਡਿਆ ਸੀ, ਤੇ ਹੁਣ ਮੈਂ ਪਰਲੇ ਨੂੰ ਬੰਨ ਆਇਆ ਵਾ, ਇਹ ਭਰ ਗਿਆ ਵਾ ਤੇ ਗਾੜੀ ਨੂੰ ਬੰਨ ਆਇਆ।
ਉਹ ਠੀਕ ਹੈ। ਹਾਂ। ਠੀਕ।
ਤੇ ਹੁਣ ਨਹੀਂ ਕੋਈ ਫਿਕਰ, ਪੈ ਗਈਆਂ ਖਾਦਾਂ ਖੂਦਾਂ ਪਾਤੀਆਂ ਵਾ।
ਚਲੋ ਫਿਰ ਮੈਂ ਲੱਗਾ ਸੋਨਾ, ਧੋ ਕੇ ਸੋਨਾ ਮੈਂ।
ਨਹੀਂ, ਰੋਟੀ ਖਾ ਲਾ, ਲੱਗੀ ਪੱਕਣ।
ਰੋਟੀ ਖਾ ਲੈਂਦੇ ਉਦੋਂ ਮੰਮੀ ਖਾ ਦੇਣਾ ਰੋਜ਼ ਪੱਕੀ।
ਹਾਂ, ਰੋਟੀ ਖਾ ਕੇ। ਮੈਨੂੰ ਪਤਾ ਵਾ ਪੁੱਤ ਤੂੰ ਥੱਕਾ ਵਾ, ਤੈਨੂੰ ਪੈਂਦਿਆਂ ਪੈਂਦਿਆਂ ਨੀਂਦ ਆ ਜਾਣੀ ਆ।
ਹੂੰ।
ਇਹ ਆ ਵੀ ਲੰਮਾ ਪੈ ਗਿਆ ਤੇ ਨੀਂਦ ਆ ਜਾਣੀ। ਇਹ ਆ ਮੰਮੀ ਆਪਣੀ ਲਾਗੇ ਚੱਲ ਜਾ, ਉੱਥੇ ਜਿੰਨਾ ਘਿਓ ਘਾ ਪਾਉਣਾ ਵਾ ਪਾ ਕੇ ਉੱਥੇ ਬਹਿ ਕੇ ਰੋਟੀ ਖਾ ਕੇ ਫੇਰ ਲੰਮਾ ਪੈ ਮੇਰਾ ਪੁੱਤ।
ਚਲੋ ਠੀਕ ਹੈ।
ਆ ਜਾ ਮੰਮੀ ਨਾਲ ਆ। ਨਿਆਣਾ ਵਾ ਨਾ, ਉਹਦੇ ਗੱਲ ਆਪਣੀ ਮੰਮੀ ਨੂੰ ਦੱਸਦਾ, ਮੈਨੂੰ ਘੱਟ ਗੱਲ ਦੱਸਦਾ। ਚੱਲ ਕੋਈ ਨਹੀਂ, ਹੁਣ ਮੈਂ ਕਹਿ ਤੇ ਦਿੱਤਾ ਵਾ ਇਹਨੂੰ ਕਿ ਮੈਨੂੰ ਗੱਲ ਦੱਸਿਆ ਕਰ।
ਹਾਂ ਚਾਚੀ, ਬੈਠੀ ਆ?
ਆਹੋ, ਮੈਂ ਆਖਿਆ ਗਰਮੀ ਬੜੀ ਆ ਤੇ ਚੱਲ ਇੱਥੇ ਘੜੀ ਬੈਣੀ।
ਗਰਮੀ ਤਾਂ ਵਾਕਈ ਬੜੀ ਹੋ ਗਈ ਆ। ਹੋਰ ਸਿਹਤ ਠੀਕ ਰਹਿੰਦੀ ਆ?
ਹਾਂ, ਤੇ ਠੀਕ ਵਾ। ਕਿੱਥੋਂ ਆਇਆ ਵਾ?
ਮੈਂ ਤੈਨੂੰ ਮਿਲਣ ਆਇਆ।
ਮੈਂ ਤਾਂ ਤੈਨੂੰ ਘਰ ਮਿਲਣ ਗਈ ਸੀ ਤੇ ਤੂੰ ਮੈਨੂੰ ਮਿਲਿਆ ਹੀ ਨਹੀਂ।
ਉਹ ਉਧਰ ਮੈਂ ਵੱਡੇ ਭਾਲ ਗਿਆ ਸੀ, ਉੱਥੇ ਬਹਿ ਗਿਆ ਘੜੀ।
ਅੱਛਾ, ਮੈਂ ਆਖਿਆ ਪਤਾ ਨਹੀਂ ਕਦੋਂ ਆਂਦੇ, ਛੁੱਟੀ ਮੁੱਕਣ ਵਾਲੀ, ਚੱਲ ਜਾਣਾ ਤੇ ਚੱਲ ਮਿਲ ਕੇ ਆਉਣੀ ਆ।
ਨਹੀਂ, ਛੇਤੀ ਚੱਲ ਜਾਣਾ ਵਾ। ਮੰਨੇ ਦਾ ਕੀ ਹਾਲ ਆ?
ਅੱਛਾ, ਮੰਨੇ ਦਾ ਹਾਲ ਠੀਕ ਵਾ। ਮੰਨਾ ਨਹੀਂ ਮਿਲਿਆ ਤੈਨੂੰ?
ਨਹੀਂ, ਮੰਨਾ ਨਹੀਂ ਮਿਲਿਆ ਜੀ।
ਅੱਛਾ।
ਆ ਪਹਿਲਾਂ ਮਿਲਿਆ ਸੀ, ਹੁਣ ਜਾਣ ਲੱਗਾ, ਚਲੋ ਮਿਲੂੰਗਾ ਮੈਂ ਉਹਨੂੰ।
ਹਾਂ, ਮੈਂ ਤੇ ਵੇਖਿਆ ਤੇ ਘਰ ਦੀ ਤੇਰੀ ਬੜੀ ਬੋਲਣ ਡਈ ਸੀਗੀ ਸਵੇਰੇ।
ਕਦੋਂ? ਫਿਰ ਮੈਨੂੰ ਨਹੀਂ ਪਤਾ, ਮੈਂ ਫਿਰ ਗਿਆ ਹੋਣਾ ਕਿਤੇ। ਕੀ ਕਿਹੜੀ ਗੱਲ ਬੋਲਣ ਡਈ ਸੀ?
ਹਾਂ, ਪਤਾ ਨੀ ਉਹ ਮੁੰਡਾ ਟਰੈਕਟਰ ਲਾਉਣ ਗਿਆ ਹੈਗਾ ਤੇ ਟਰੈਕਟਰ ਤੋਂ ਡਈ ਸੀਗੀ, ਤੇ ਪਰ ਉਹਨੂੰ ਸਮਝਾਵੀਂ, ਇੰਨਾ ਨੀ ਬੋਲੀਦਾ ਹੁੰਦਾ।
ਹਾਂ,
ਉਹ ਆਂਦਾ ਸੀ ਟਰੈਕਟਰ ਦਾ ਰੰਗ ਉੱਡਦਾ ਵਾ ਕਿਤੇ, ਮੈਨੂੰ ਤੇ ਪਤਾ ਲੱਗਾ ਸੀ ਇੰਨਾ ਕੁ।
ਉਹਨੇ ਮੈਨੂੰ ਪੁੱਛਿਆ ਟਰੈਕਟਰ ਲਾਉਣ ਨੂੰ, ਮੈਂ ਕਿਹਾ ਵੀ ਉੱਥੇ ਲਾ ਦੀਆਂ, ਉਹਨੇ ਕੱਦੂ ਕੁੱਦੂ ਕਰ ਲਏ ਆ।
ਅੱਛਾ, ਤੇ ਇਹ ਉਹ ਬੜੀ ਬੋਲਣ ਡਈ ਸੀਗੀ ਤੇ ਉਹਨੂੰ ਸਮਝਾਵੀਂ, ਇਸ ਤਰ੍ਹਾਂ ਟਾਈਮ ਨੀ ਗਾ ਲੰਘਦਾ, ਤੂੰ ਤੇ ਪੁੱਤ ਬਾਹਰ ਚੱਲ ਜਾਣਾ ਵਾ।
ਆਹੋ, ਇਹ ਤਾਂ ਗੱਲ ਗਲਤ ਵਾ ਨਾ, ਕਿਉਂ ਬੋਲਣ ਡਈ ਉਹਨੂੰ?
ਆਹੋ, ਤੇ ਸੌ ਸੁੱਖਣਾ ਦਾ ਮੁੰਡਾ, ਸੌ ਸੁੱਖਣਾ ਨਾਲ ਕਿਤੇ ਟਰੈਕਟਰ ਲਿਆ, ਇਹ ਚੀਜ਼ਾਂ ਕਿਤੇ ਵਾਧੂ ਆ।
ਆਹੋ, ਉਹਨੇ ਕੱਢ ਲੈਣਾ ਵਾ। ਅਜੇ ਮੇਰੇ ਹਿਸਾਬ ਨਾਲ ਜਿਹੜੀ ਸਾਡੇ ਵਾਲੀ ਪੈਲੀ ਆ ਨਾ, ਉਹ ਰਹਿੰਦੀ, ਝੋਨਾ ਲਾਉਣ ਵਾਲਾ ਵੀ ਰਹਿੰਦਾ ਵਾ ਉਹਦਾ।
ਅੱਛਾ।
ਆਹ ਜਿਹੜੀ ਸਾਡੇ ਵਾਲੀ ਉਹਨਾਂ ਕੋਲ ਠੇਕੇ ਤੇ।
ਧੁੱਪ ਬੜੀ ਲੱਗਦੀ ਤੇ ਚੱਲ ਜੇ ਉੱਥੇ ਲਾਤਾ ਤੇ ਕੀ ਆਖਰ ਆ ਗਈ ਆ।
ਆਹ ਤੇ ਉਹਨੇ ਕੱਢ ਜਾਣਾ ਮੁੜ ਕੇ। ਉਹਨੇ ਮੈਨੂੰ ਪੁੱਛਦਾ, ਕਹਿੰਦਾ ਚਾਚੂ ਮੈਂ ਇੱਥੇ ਟਰੈਕਟਰ ਲਾ ਦਾਂ? ਮੈਂ ਕਹਿੰਦਾ ਲਵਾ ਦੇ, ਤੇ ਧੋ ਕੇ ਨਾ ਲਾਉਣਾ। ਤੇ ਉਹਨੇ ਕਹਿੰਦਾ ਮੈਂ ਜਦੋਂ ਕੱਦੂ ਕਰਨੇ ਤੁਹਾਡੀਆਂ ਪੈਲੀਆਂ ਫੇਰ ਕੱਢ ਲੂੰ।
ਤੇ ਉਹਨੂੰ ਸਮਝਾਵੀਂ ਆਪਣੀ ਘਰ ਦੀ ਨੂੰ।
ਸਮਝਾਵਾਂਗਾ, ਤੁਹਾਨੂੰ ਪਤਾ ਜਨਾਨੀਆਂ ਦਾ ਮੂੰਹ ਫੜ ਲੈਣਾ ਕਿੱਦਾਂ।
ਪਰ ਹੈ ਤਾਂ ਠੀਕ ਆ, ਤੇ ਉੱਥੇ ਥਾਂ ਦਾ ਕੀ ਲੱਥ ਜਾਣਾ ਪੁੱਤ?
ਨਹੀਂ, ਲੱਥਣਾ ਤੇ ਕੱਖ ਨਹੀਂ ਆ, ਕੋਈ ਗੱਲ ਨਹੀਂ।
ਆਹੋ, ਜੇ ਤੈਨੂੰ ਉਹਨੇ ਪੁੱਛਿਆ ਸੀ ਤੇ ਉਹ ਫੇਰ ਹੀ ਗਿਆ ਨਾ ਲੈ ਕੇ।
ਨਹੀਂ, ਪੁੱਛ ਕੇ ਗਿਆ, ਮੇਰੇ ਨਾਲ ਗੱਲ ਕਰਕੇ ਗਿਆ ਉਹ।
ਆਹ, ਤੇ ਇਹਨੂੰ ਨਹੀਂ ਦੱਸਿਆ ਤੂੰ ਆਪਣੀ ਘਰ ਦੀ ਨੂੰ?
ਨਹੀਂ, ਇਹਦੇ ਨਾਲ ਮੈਨੂੰ ਕੀ ਪਤਾ ਵੀ ਇਹਨੇ ਫੇਰ ਇਦਾਂ ਬੋਲਣ ਡਿਆ ਪੈਣਾ, ਇਹਦਾ ਨਹੀਂ ਕੁਛ ਲੱਗਦਾ ਉਹ।
ਹੋਰ ਨੀ ਗਾ ਜ਼ਮਾਨਾ ਕੋਈ ਲੱਗਣ ਲੁੱਗਣ ਦਾ।
ਉਹ ਇਦਾਂ ਹੀ ਆ ਹੁਣ, ਪਤਾ ਨਹੀਂ ਕੀ।
ਪਤਾ ਨਹੀਂ ਕੀ ਦੁਨੀਆ ਦੇ ਉੱਤੇ ਗਾਲਾ ਸ਼ੇਰੀ ਆ ਗਈ ਆ ਭਾਈ, ਮੁਹੱਬਤਾਂ ਤੇ ਰਹਿ ਹੀ ਨਹੀਂ ਗਈ ਪੁੱਤ।
ਕਲਯੁਗ ਹੀ ਆ ਗਿਆ ਕਿ।
ਕਲਯੁਗ ਹੀ ਆ, ਮੁਹੱਬਤਾਂ ਨਹੀਂ ਰਹਿ ਗਈ ਹੁਣ। ਆਹੋ।
ਚੱਲ ਬਹਿ ਅੰਦਰ ਜਾ ਕੇ।
ਹਾਂ, ਚੰਗਾ, ਮੈਂ ਵੀ ਚੱਲੀ ਆ।
ਆ ਗਈ ਬੱਤੀ, ਆ ਗਈ ਆ।
ਹਾਂ।
ਸਲੇਸ਼।
ਤੇ ਚੰਗਾ, ਅੱਜ ਮੈਨੂੰ ਮਿਲ ਕੇ ਜਾਵੀਂ ਜਾਣ ਲੱਗਾ।
ਹਾਂ, ਜ਼ਰੂਰ ਜਾਊਂਗਾ, ਮਿਲ ਕੇ ਜਾਊਂ।
ਆਹੋ, ਏਦਾਂ ਹੀ ਨਾ ਚੱਲ ਜੀਂ।
ਨਹੀਂ, ਨਹੀਂ, ਮਿਲ ਕੇ ਜਾਊਂ।
ਚੰਗਾ।
ਚੰਗਾ ਜੀ।